ਮੇਰਾ ਦੋ ਹਜ਼ਾਰ ਛੇ ਦੇ ਵਿੱਚ ਸਤਨਾਮ ਸਿੰਘ ਨਾਲ ਵਿਆਹ ਹੋਇਆ। ਇਸ ਦੌਰਾਨ ਸਾਡੇ ਦੋ ਬੱਚੇ ਹੋਏ। ਇੱਕ ਬੜਾ ਬੇਟਾ ਮੇਰਾ ਉੱਨੀ ਸਾਲ ਦਾ ਹੈ ਤੇ ਛੋਟਾ ਬੇਟਾ ਮੇਰਾ ਚੌ ਚੌਦਾਂ ਸਾਲ ਦਾ ਹੈ। ਅਸੀਂ ਰਾਜੀ ਖੁਸ਼ੀ ਆਪਣੇ ਘਰ ਵਿੱਚ ਅਲੱਗ ਰਹਿ ਰਹੇ ਸੀ ਅੱਠ ਸਾਲ ਤੋਂ। ਮੇਰੇ ਸੱਸ, ਮੇਰੀਆਂ ਨਣਦਾਂ ਮੇਰੇ ਨਾਲ ਅੱਤਿਆਚਾਰ ਸ਼ੁਰੂ ਤੋਂ ਹੀ ਕਰਦੀਆਂ ਆ ਰਹੀਆਂ ਨੇ। ਅਚਾਨਕ ਉਹਨਾਂ ਦੀ ਮੌਤ ਹੋਣ ਦੇ ਕਾਰਨ ਮੈਨੂੰ ਬੈਂਕ ਵਿੱਚੋਂ ਫੋਨ ਆਇਆ ਵੀ ਉਹ ਬੇਹੋਸ਼ ਹੋ ਕੇ ਡਿੱਗ ਪਏ। ਇਸ ਦੌਰਾਨ ਮੈਂ ਬੈਂਕ ਵਿੱਚ ਪੰਦਰਾਂ ਮਿੰਟ ਵਿੱਚ ਪਹੁੰਚ ਗਈ। ਉੱਥੇ ਪਹੁੰਚਣ ਤੇ ਇਹਨਾਂ ਦੀ ਹਾਲ ਹਾਲਾਤ ਮੈਨੂੰ ਸਹੀ ਨਹੀਂ ਲੱਗੇ ਹੈਗੇ, ਹਾਲਤ ਸਹੀ ਨਹੀਂ ਸੀਗੀ। ਮੈਂ ਆਪਣੇ ਬੜੇ ਬੇਟੇ ਨੂੰ ਫੋਨ ਕੀਤਾ ਸਕੂਲ ਦੇ ਵਿੱਚ ਉਹਨਾਂ ਦੀ ਪ੍ਰਿੰਸੀਪਲ ਨੂੰ। ਫਿਰ ਉਹਨਾਂ ਨੇ ਬੇਟੇ ਨੂੰ ਵੀ ਭੇਜਿਆ ਉੱਥੇ। ਆਪਣੇ ਮੈਂ ਫਟਾਫਟ ਸਾਕ ਸੰਬੰਧੀਆਂ ਨੂੰ ਫੋਨ ਕਰਿਆ ਤੇ ਦੱਸਿਆ ਉਹਨਾਂ ਨੂੰ ਵੀ ਕੰਡੀਸ਼ਨ ਸਹੀ ਨਹੀਂ ਹੈਗੀ, ਵੀ ਚਲੋ ਆਪਾਂ ਇਹਨਾਂ ਨੂੰ ਪੀਜੀਆਈ ਲੈ ਚੱਲੀਏ। ਚਲੋ ਜੀ, ਡਾਕਟਰਾਂ ਨੇ ਤਾਂ ਆਪਣੀ ਕਾਰਵਾਈ ਕੀਤੀ ਹੋਈ ਸੀਗੀ, ਜੋ ਵੀ ਹੈ ਸੀ। ਕਰਦੇ ਕਰਾਉਂਦੇ ਅੱਧਾ ਪੌਣਾ ਘੰਟਾ ਸਾਨੂੰ ਉੱਥੇ ਲੱਗਿਆ। ਪਿੰਡ ਦੀ ਪੰਚਾਇਤ ਨੂੰ ਤਾਂ ਪਹਿਲਾਂ ਹੀ ਪਿੰਡ ਦੇ ਵਿੱਚ ਫੋਨ ਆ ਚੁੱਕਿਆ ਸੀਗਾ ਵੀ ਇਸ ਤਰ੍ਹਾਂ ਭਾਣਾ ਬੀਤ ਗਿਆ ਏ। ਤੇ ਚਲੋ ਅਸੀਂ ਹਸਪੀਟਲ ਤੋਂ ਵਾਪਸ, ਫਿਰ ਉਹਨਾਂ ਨੇ ਅੱਧੇ ਪੌਣੇ ਘੰਟੇ ਦੇ ਵਿੱਚ ਐਂਬੂਲੈਂਸ ਬੁਲਾਈ। ਐਂਬੂਲੈਂਸ ਦੇ ਵਿੱਚ ਮੇਰੀ ਮਾਮਾ ਜੀ ਦੀ ਬੇਟੀ ਸੀਗੀ ਸਹੁਰੇ ਪਰਿਵਾਰ ਤੋਂ। ਹਸਪੀਟਲ 'ਚ ਜਾਣ ਤੋਂ ਪਹਿਲਾਂ ਉੱਥੇ ਮੇਰੇ ਮਾਮਾ ਜੀ ਦੇ ਦੋ ਬੇਟੇ ਸੀ, ਮੇਰਾ ਖੁਦ ਦਾ ਬੇਟਾ ਸੀ, ਜੋ ਕਿ ਪ੍ਰਿੰਸੀਪਲ ਨੇ ਮੇਰੀ ਸਹਿਮਤੀ ਨਾਲ ਉਹਨਾਂ ਨੂੰ ਉੱਥੇ ਭੇਜਿਆ ਹੋਇਆ ਸੀ। ਬਾਕੀ ਜਦੋਂ ਅਸੀਂ ਡੈੱਡ ਬੋਡੀ ਪਿੰਡ ਠਾਉਣਾ ਲੈ ਕੇ ਆਏ ਤਾਂ ਮੇਰੀ ਸੱਸ ਅੱਗਿਓਂ ਆ ਕੇ ਮੇਰੇ ਘਰ ਦੇ ਮੂਹਰੇ ਡੈੱਡ ਬੋਡੀ, ਮੇਰਾ ਜੇਠ ਘਰ ਦੇ ਅੰਦਰ ਐਂਟਰ ਨਹੀਂ ਕਰਨ ਦਿੱਤਾ ਉਹਨਾਂ ਨੇ, ਤੇ ਉਹ ਆਪਦੇ ਘਰ ਹੀ ਲੈ ਚੱਲੇ। ਆ ਕਹਿੰਦੇ ਆ ਜੀ ਸਾਡਾ ਵਿਹੜਾ ਬਹੁਤ ਵੱਡਾ ਏ, ਇਸ ਦੌਰਾਨ ਵੀ ਉੱਥੇ ਸਾਰੇ ਰਿਸ਼ਤੇਦਾਰ ਬੈਠ ਜਾਣਗੇ, ਚਲੋ ਭਾਣਾ ਜੋ ਬੀਤ ਗਿਆ। ਘਰ ਦੇ ਅੰਦਰ ਜਦੋਂ ਅਸੀਂ ਐਂਟਰ ਕੀਤੇ, ਮੇਰੇ ਫਾਦਰ ਸਾਹਿਬ ਮੇਰੇ ਨਾਲ ਸੀ। ਸਾਡੀ ਮੇਰੀ ਸੱਸ ਨੇ ਉਸੇ ਟਾਈਮ ਹੀ ਧੱਕਾਸ਼ਾਹੀ ਕੀਤੀ, ਨਣਦਾਂ ਨੇ ਧੱਕਾਸ਼ਾਹੀ ਕੀਤੀ। ਫਿਰ ਮੇਰੇ ਪਿੰਡ ਦੇ ਆਸ ਪੜੋਸ ਦੀਆਂ ਜਨਾਨੀਆਂ, ਆਸ ਪੜੋਸ ਦੇ ਸਾਕ ਸੰਬੰਧੀ ਮੇਰੇ ਨਾਲ ਸੀ, ਤਾਂ ਸਾਡਾ ਥੋੜਾ ਬਚਾਅ ਹੋ ਗਿਆ, ਨਹੀਂ ਤਾਂ ਸੰਸਕਾਰ ਵੀ ਇਹ ਸਹੀ ਢੰਗ ਨਾਲ ਨਹੀਂ ਸੀ ਕਰਨ ਦਿੰਦੇ। ਮੇਰੀ ਸੱਸ ਸਹੁਰੇ ਪਰਿਵਾਰ ਦਾ ਜੋ ਰੀਤੀ ਰਿਵਾਜ ਸੀ, ਕੱਪੜਾ ਲੀੜਾ ਸੀ, ਜੋ ਵੀ ਸ਼ਗਨ ਵਿਹਾਰ ਕਰਨੇ ਸੀ ਇਸ ਦੁੱਖ ਘੜੀ ਤੇ, ਉਹ ਵੀ ਨਹੀਂ ਸੀ ਕਰਨ ਦਿੰਦੀ। ਔਖੇ ਸੌਖੇ ਚਲੋ ਜੀ ਸੰਸਕਾਰ ਹੋ ਗਿਆ। ਦੂਸਰੇ ਦਿਨ ਫੁੱਲਾਂ ਦੀ ਰਸਮ ਸੀ। ਫੁੱਲਾਂ ਦੀ ਰਸਮ ਤੇ ਦੌਰਾਨ ਮੈਨੂੰ ਕਿਸੇ ਨੇ ਕੋਈ ਵੀ ਦੱਸਿਆ ਨਹੀਂ ਤੇ ਇਹ ਆਪਣੀ ਮਰਜ਼ੀ ਨਾਲ ਹੀ ਪਤਾਲਪੁਰੀ ਕੀਰਤਪੁਰ ਸਾਹਿਬ ਨੂੰ ਤੁਰ ਪਏ, ਮੇਰੇ ਬੜੇ ਬੇਟੇ ਨੂੰ ਨਾਲ ਲੈ ਕੇ। ਉਹਦੇ ਵਿੱਚ ਮੇਰੀ ਨਣਦ ਰਜਿੰਦਰ ਕੌਰ ਭੁੱਕਾ ਤੇ ਮੇਰਾ ਜੇਠ ਬਲਜਿੰਦਰ ਸਿੰਘ ਕਾਂਸਟੇਬਲ ਸੀ ਤੇ ਇੱਕ ਮੇਰਾ ਨਣਦੋਈਆ ਲਛਮਣ ਸਿੰਘ ਸੀ। ਜਿਸ ਟਾਈਮ ਇਹ ਉੱਥੋਂ ਤੁਰੇ ਪਿੰਡ ਠਾਉਣਾ ਤੋਂ, ਅਸੀਂ ਵੀ ਇਹਨਾਂ ਦੇ ਮਗਰ ਮਗਰ ਹੀ ਤੁਰ ਪਏ। ਮਗਰ ਮਗਰ ਤੁਰ ਪਏ, ਗੁਰਦੁਆਰਾ ਸਾਹਿਬ ਪਹੁੰਚੇ ਤਾਂ ਇਹਨਾਂ ਨੇ ਉੱਥੇ ਹੀ ਧੱਕਾਸ਼ਾਹੀ ਸ਼ੁਰੂ ਕਰ ਦਿੱਤੀ ਵੀ ਅਸੀਂ ਇਹਨੂੰ ਫੁੱਲ ਪਾਉਣ ਨਹੀਂ ਦੇਣੇ।
ਮੇਰਾ ਵੀ ਉਹ ਪਤੀ ਸੀ, ਇੱਕ ਬੱਚਾ ਮੇਰੇ ਅੰਡਰ ਸੀ ਜੋ ਕਿ ਪਿਓ ਦੀ ਸੀਗੀ ਉਹਦੇ ਉੱਪਰ ਹੱਕਦਾਰੀ ਵੀ ਹਾਂਜੀ ਹੈ, ਸਾਡਾ ਵੀ ਹੈ ਹੱਕ, ਅਸੀਂ ਵੀ ਜੋ ਰੀਤੀ ਰਿਵਾਜ ਹੈਗੇ ਨੇ ਉਸ ਮੁਤਾਬਕ ਹੀ ਸਾਰਾ ਕੁਝ ਕਰਾਂਗੇ। ਬੜਾ ਬੇਟਾ ਮੇਰਾ ਜੋ ਹੈ ਉਹ ਮੇਰੀ ਸੱਸ ਦੇ ਅੰਡਰ ਹੈ। ਮੇਰਾ ਜੇਠ ਉਹਨੂੰ ਲਾਲਚ ਦੇ ਰਿਹਾ ਹੈ ਵੀ ਉਹ ਆਪਣੀ ਮਾਂ ਦੇ ਆਪਣੇ ਭਰਾ ਤੋਂ ਉਹਨਾਂ ਨੂੰ ਤੋੜ ਰਿਹਾ ਹੈ। ਬਾਕੀ ਮੇਰੀਆਂ ਨਣਦਾਂ ਨੇ ਜਿਸ ਟਾਈਮ ਅਸੀਂ ਪਤਾਲਪੁਰ ਕੀਰਤਪੁਰ ਸਾਹਿਬ ਤੋਂ ਵਾਪਸ ਆਏ, ਸ਼ਾਮ ਟਾਈਮ ਮੇਰੇ ਘਰ ਪਰਿਵਾਰ ਨੇ ਪਾਠ ਰਖਾਇਆ ਚਾਰ ਬੰਦਿਆਂ ਦੀ ਸਹਿਮਤੀ ਦੇ ਵਿੱਚ, ਮੇਰੇ ਜੱਦੀ ਪਰਿਵਾਰ ਦੇ ਵਿੱਚ, ਜੱਦੀ ਘਰ ਦੇ ਵਿੱਚ। ਉੱਥੇ ਹੀ ਉਹਨਾਂ ਨੇ ਮੇਰਾ ਫਾਦਰ ਸਾਹਿਬ, ਮੇਰੇ ਬ੍ਰਦਰ, ਮੇਰੇ ਰਿਸ਼ਤੇਦਾਰ, ਮੇਰੇ ਸਕੇ ਸੰਬੰਧੀਆਂ ਨੇ ਪਾਠ ਰਖਾਇਆ ਸਾਡੇ ਜੱਦੀ ਘਰ ਦੇ ਵਿੱਚ। ਜਿਸ ਟਾਈਮ ਅਸੀਂ ਸ਼ਾਮ ਨੂੰ ਆਏ, ਸਾਰੇ ਸਾਕ ਸੰਬੰਧੀ ਕਹਿੰਦੇ ਸੀਗੇ ਵੀ ਚਲੋ ਸਿਆਣਾ ਸਾਕ ਸੰਬੰਧੀਆਂ ਦੇ ਸਹਿਮਤੀ ਦੇ ਨਾਲ ਵੀ ਤੁਸੀਂ ਇੱਕ ਵਾਰ ਮੱਥਾ ਟੇਕ ਆਓ, ਇਹ ਤਾਂ ਜਿੱਦਾਂ ਦੇ ਹੈਗੇ ਆ ਬੋਲ ਚਾਲ ਇਹਨਾਂ ਦੀ ਸਹੀ ਨਹੀਂ ਸੀਗੀ। ਤੇ ਆਪਣਾ ਅਸੀਂ ਜਿਸ ਦੌਰਾਨ ਮੱਥਾ ਟੇਕਣ ਲਈ ਗਏ, ਸਾਡੇ ਆਸ ਪੜੋਸ ਦੇ ਬੱਚੇ ਨਾਲ ਸੀ, ਮੇਰਾ ਛੋਟਾ ਬੇਟਾ ਨਾਲ ਸੀ, ਮੇਰੀ ਭੈਣ ਸੀ, ਮੇਰਾ ਭਰਾ ਸੀ, ਫਾਦਰ ਸਾਹਿਬ ਸੀ, ਪਿੰਡ ਦੀ ਪੰਚਾਇਤ ਸੀ। ਉਸੇ ਹੀ ਟਾਈਮ ਇਹਨਾਂ ਨੇ ਸਾਨੂੰ ਐਂਟਰ ਨਹੀਂ ਕਰਨ ਦਿੱਤਾ ਮੇਰੇ ਜੱਦੀ ਘਰ ਦੇ ਵਿੱਚ। ਮੇਰੀਆਂ ਨਣਦਾਂ ਨੇ, ਮੇਰੀ ਸੱਸ ਨੇ, ਮੇਰੇ ਜੇਠ ਨੇ ਮੈਨੂੰ ਫੜਿਆ, ਕੁੱਟਿਆ, ਮਾਰਿਆ ਤੇ ਸੱਟਾਂ ਫੇਟਾਂ ਮਾਰੀਆਂ। ਮੈਨੂੰ ਹੁਣ ਇਹ ਇਨਸਾਫ ਚਾਹੀਦਾ ਹੈ ਵੀ ਮੇਰਾ ਬੇਟਾ ਛੋਟਾ ਅਭਿਜੋਤ ਸਿੰਘ, ਮੈਂ ਕਿ ਸਾਡਾ ਕੋਈ ਅਧਿਕਾਰ ਹੀ ਨਹੀਂ ਸੀ, ਜੋ ਕਿ ਚੌਦਾਂ ਸਾਲਾਂ ਦਾ ਹੈ। ਮੈਂ ਉਸਦੀ ਪਤਨੀ ਜੋ ਕਿ ਉਸਦੇ ਨਾਲ ਵੀਹ ਸਾਲ ਤੋਂ ਇਕੱਠੀ ਰਹਿ ਰਹੇ ਹਾਂ, ਸਾਡਾ ਕੋਈ ਲੜਾਈ ਝਗੜਾ ਨਹੀਂ ਸੀ, ਸਭ ਕੁਝ ਠੀਕ ਠਾਕ ਸੀ। ਪਰ ਮੇਰੀ ਸੱਸ ਤੇ ਮੇਰੀਆਂ ਨਣਦਾਂ ਨੇ ਮੇਰੇ ਸਾਰੇ ਹੱਕ ਖੋਹ ਲਏ ਨੇ। ਸਭ ਤੋਂ ਵੱਡਾ ਅਧਿਕਾਰ ਖੋਹ ਰਿਹਾ ਹੈ ਮੇਰਾ ਜੇਠ ਬਲਜਿੰਦਰ ਸਿੰਘ ਕਾਂਸਟੇਬਲ, ਜੋ ਕਿ ਮੇਰੇ ਬੜੇ ਬੇਟੇ ਨੂੰ ਵੀ ਕਿਸੇ ਲਾਲਚ ਕਾਰਨ ਆਪਣੇ ਹੀ ਤਹਿ ਦੇ ਵਿੱਚ ਰੱਖ ਰਿਹਾ ਹੈ ਵੀ ਆਪ ਦਾ ਖੁਦ ਦਾ ਪਰਿਵਾਰ ਤਾਂ ਉਸ ਤੋਂ ਸਾਂਭਿਆ ਨਹੀਂ ਜਾਂਦਾ, ਬੜੀ ਬੇਟੀ ਉਸਦੀ ਰੁਲ ਰਹੀ ਹੈ, ਘਰ ਵਾਲੀ ਉਸਦੀ ਰੁਲ ਰਹੀ ਹੈ, ਤੀਸਰੇ ਥਾਂ ਉਹ ਮੇਰੇ ਨਾਲ ਧੱਕਾਸ਼ਾਹੀ ਕਰ ਰਿਹਾ ਹੈ। ਮੈਨੂੰ ਇਸ ਲਈ ਇਨਸਾਫ ਚਾਹੀਦਾ ਹੈ ਕਿ ਮੇਰਾ ਇੱਕ ਦਿਨ ਪਹਿਲਾਂ ਘਰ ਵਾਲਾ ਮੁੱਕਿਆ ਤੇ ਦੂਸਰੇ ਦਿਨ ਹੀ ਮੈਨੂੰ ਜੇਠ ਹੱਥ ਪਾ ਰਿਹਾ ਹੈ। ਸਾਰੀ ਪਿੰਡ ਦੀ ਪੰਚਾਇਤ ਨੇ ਦੇਖਿਆ, ਆਸ ਪੜੋਸ ਨੇ ਦੇਖਿਆ, ਸਾਰੇ ਹੀ ਇਸ ਦੁੱਖ ਭਰੀ ਦੁੱਖ ਭਰੀ ਕਹਾਣੀ ਸਭ ਨੇ ਦੇਖੀ ਹੈ, ਸਭ ਇਸ ਦੇ ਗਵਾਹ ਹਨ। ਕੋਈ ਵੀ ਪਿੰਡ ਦਾ ਬੰਦਾ ਇਸ
ਤੁਸੀਂ ਇੱਕ ਗੱਲ ਦੱਸੋ ਵੀ ਜੇਠ ਜਿਹੜਾ ਸੀ ਤੁਹਾਡਾ, ਉਹਦੇ ਘਰ ਵਾਲੀ ਹੈ ਨਹੀਂ ਉੱਥੇ?
ਹੈਗੀ ਹੈ ਜੀ, ਮੇਰੇ ਨਾਲ ਹੀ ਸੀ ਉਸ ਦਿਨ। ਉਹ ਐਕਸ ਵਾਈਫ ਹੈ ਜੀ, ਇਹਨੇ ਦੋ ਵਿਆਹ ਕੀਤੇ ਹੋਏ ਨੇ।
ਅੱਛਾ, ਦੋ ਵਿਆਹ ਕੀਤੇ।
ਬਿਨਾਂ ਡਿਵੋਰਸ ਤੋਂ ਦੂਸਰੇ ਰੱਖ ਰਿਹਾ ਵਾ।
ਅੱਛਾ।
ਤੇ ਇਸ ਦੌਰਾਨ ਅਸੀਂ ਉੱਥੋਂ ਵਾਪਸ ਆਏ, ਛੱਡਾ ਛਡਾਈ ਹੋਈ ਤੇ ਫਿਰ
ਹਾਂਜੀ, ਕਰਵਾ ਦਿਓ ਪ੍ਰਧਾਨ ਜੀ, ਕਰਵਾ ਦਿਓ।
ਹਾਂਜੀ।
ਇਹ ਮੈਨੂੰ ਹਸਪੀਟਲ ਲੈ ਗਏ ਆ। ਉਸ ਤੋਂ ਬਾਅਦ ਮੈਨੂੰ ਕੋਈ ਸੁੱਧ ਬੁੱਧ ਨਹੀਂ ਵੀ ਕੀ ਹੋ ਰਿਹਾ ਹੈ ਇੱਥੇ, ਕੀ ਨਹੀਂ ਹੋ ਰਿਹਾ ਹੈ।
ਅੱਛਾ ਜੀ।
ਸਾਨੂੰ ਸਾਡੇ ਹੱਕ, ਸਾਡਾ ਅਧਿਕਾਰ ਦਿੱਤਾ ਜਾਵੇ।
ਤੁਸੀਂ ਸ਼ਿਕਾਇਤ ਕਰੀ ਕੋਈ ਇਸਦੀ?
ਹਾਂਜੀ ਸਰ, ਐਸਪੀ ਨੂੰ ਇਹ ਕੀਤੀ ਹੋਈ ਆ, ਪੁਰਖਾਲੀ ਆਪਣੇ ਦਿੱਤਾ ਸੀਗਾ ਆਪਣੇ ਸੰਜੀਵ ਸਰ ਨੂੰ।
ਲੋਕਲ ਅੱਛਾ ਜੀ। ਦਿਖਾਓ ਜਰਾ ਕੰਮ ਕਰੋ, ਕਿਆ ਡਾਕੂਮੈਂਟ ਇਸ ਕੇ ਲਈ।
ਹਾਂ ਕਰ ਦੇ।
ਆ ਲਓ।
ਆਹ ਸ਼ਿਕਾਇਤ ਤੁਸੀਂ ਕੀਤੀ ਹੋਈ ਹੈ?
ਹਾਂਜੀ ਸਰ, ਇਸ ਦੌਰਾਨ ਮੌਕੇ ਤੇ ਸੰਜੀਵ ਸਰ, ਜੋ ਕਿ ਸਾਡੇ ਹੈਗੇ ਨੇ ਪੁਰਖਾਲੀ ਦੇ ਐਸਐਚਓ, ਉਹਨਾਂ ਨੇ ਇਹ ਸਾਰਾ ਮੌਕਾ ਦੇਖਿਆ।
ਬਾਅਦ ਚ ਲੱਗਦਾ।
ਮੌਕੇ ਤੇ ਆਏ ਪਿੰਡ ਦੀ ਪੰਚਾਇਤ, ਆਸ ਪੜੋਸ ਸਾਰੇ ਹੀ ਇਸ ਦੌਰਾਨ ਸ਼ਾਮਲ ਸਨ। ਸਭ ਨੇ ਸਭ ਕੁਝ ਹੀ ਦੇਖਿਆ ਹੈ।
ਕੋਈ ਤੁਹਾਡੇ ਕੁੱਟਮਾਰ ਹੋਈ, ਕੋਈ ਮੈਡੀਕਲ ਵੀ ਹੋਇਆ ਤੁਹਾਡਾ, ਕੋਈ ਲੈ ਕੇ?
ਹਾਂਜੀ ਸਰ।
ਇਹ ਆਪਣੇ ਸਿਵਲ ਹਸਪੀਟਲ ਆ ਜੀ ਰੂਪਨਗਰ ਦੇ, ਐਮਰਜੈਂਸੀ ਦੇ ਵਿੱਚ ਇਹਨਾਂ ਨੂੰ ਲੈ ਕੇ ਗਏ ਸੀਗੇ ਤੇ ਉਸ ਟਾਈਮ ਦੀ ਮਤਲਬ ਆਪਣੇ ਇਹਨਾਂ ਨੂੰ ਟ੍ਰੀਟਮੈਂਟ ਕਰਿਆ ਸੀ। ਪਹਿਲੇ ਅਸੀਂ ਲੋਕਲ ਟ੍ਰੀਟਮੈਂਟ ਕਰਵਾਇਆ ਸੀਗਾ ਇਹਨਾਂ ਦਾ ਮੀਆਂਪੁਰ ਤੋਂ, ਤੇ ਉਹ
ਬਿਲਕੁਲ। ਤੇ ਜਿਹੜਾ ਤੁਹਾਡਾ ਜਿਹੜਾ ਸੌਰ ਜੇਠ ਹੈ, ਇਹ ਕਿਉਂ ਕਰ ਰਿਹਾ ਇਸ ਤਰ੍ਹਾਂ ਦੀ? ਕੋਈ ਕੀ ਰੰਜਿਸ਼, ਕਿਆ ਕਿਆ ਮਨਸਾ ਕਿਆ ਹੈ?
ਮਨਸ਼ਾ ਸਰ ਇਸ ਤਰ੍ਹਾਂ ਦਾ ਸੀਗਾ ਵੀ ਜਿਸ ਤਰ੍ਹਾਂ ਉਹਨੇ ਹੁਣ ਸਾਰੀ ਉਮਰ ਡਿਊਟੀ ਕੀਤੀ ਆ, ਡਿਊਟੀ ਦੇ ਦੌਰਾਨ ਉਸ ਬੰਦੇ ਤੋਂ ਕੁਝ ਵੀ ਨਹੀਂ ਬਣਿਆ ਘਰ ਦਾ, ਜੋ ਵੀ ਉਹਨੇ ਬਣਾਇਆ ਸੀ ਸਾਰਾ ਵੇਚ ਵੱਟ ਕੇ ਖਾ ਗਿਆ।
ਅੱਛਾ।
ਹੁਣ ਉਹਨੇ ਜੱਦੀ ਪਰਿਵਾਰ ਤੇ ਹੀ ਰੱਖਿਆ ਹੋਇਆ ਵਾ, ਜੱਦੀ ਘਰ ਤੇ ਹੀ ਰੱਖਿਆ ਹੋਇਆ ਵਾ ਵੀ ਇਹ ਵੀ ਮੈਨੂੰ ਮਿਲ ਜਵੇ।
ਆਹ ਕੁੱਟ ਮਾਰ ਦੀਆਂ ਤਸਵੀਰਾਂ।
ਅੱਛਾ, ਕੁੱਟਮਾਰ ਦੀ ਤਸਵੀਰ ਹੈ।
ਹਾਂ, ਆਹ ਹਸਪੀਟਲ ਲੈ ਕੇ ਗਏ ਆ।
ਹਾਂਜੀ।
ਇਹ ਹਸਪੀਟਲ ਆਏ ਸੀਗੇ ਜੀ, ਐਮਰਜੈਂਸੀ ਦੇ ਵਿੱਚ ਸੀਗੇ।
ਲੁਧਿਆਣਾ ਤੋਂ।
ਇੰਨੀ ਕੁੱਟਮਾਰ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਵੱਲੋਂ ਹਾਲੇ ਕਾਰਵਾਈ ਨਹੀਂ ਹੋਈ?
ਨਹੀਂ ਸਰ, ਕੁਛ ਨਹੀਂ।
ਨਹੀਂ ਸਰ, ਕੋਈ ਐਕਸ਼ਨ ਨਹੀਂ ਕੀਤਾ ਗਿਆ।
ਹਾਲੇ ਤੱਕ?
ਉਨੱਤੀ ਨੂੰ ਦਿੱਤੀ ਗਈ ਆ ਉਹਨਾਂ ਨੂੰ, ਅਹ ਤੀਹ ਨੂੰ, ਉਨੱਤੀ ਨੂੰ ਸ਼ਾਮ ਨੂੰ ਕੁੱਟਮਾਰ ਹੋਈ, ਤੀਹ ਦਿੱਤੀ ਆ, ਬਟ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ।
ਅਸੀਂ ਉਸ ਦਿਨ ਰਾਤ ਨੂੰ ਪੁਲਿਸ ਨੂੰ ਆਪਣੇ ਮੌਕਾ ਵੀ ਦਿਖਾਇਆ ਜੀ।
ਆਪਣੇ ਸੰਜੀਵ ਸਰ ਉਨੱਤੀ ਨੂੰ ਮੌਕੇ ਦੀ ਵਾਰਦਾਤ ਵੀ ਦੇਖ ਕੇ ਗਏ ਨੇ ਆ ਕੇ।
ਅੱਛਾ ਜੀ।
ਹਾਂਜੀ।
ਪਿੰਡ ਦੇ ਪੰਚਾਇਤ ਦੇ ਮੋਹਤਬਰ ਬੰਦੇ ਵੀ ਆਏ।
ਹੁਣ ਕੀ ਖਤਰਾ ਲੱਗ ਰਿਹਾ ਤੁਹਾਨੂੰ ਵੀ ਕੱਲ ਨੂੰ ਭੋਗ ਹੈ?
ਕੱਲ ਨੂੰ ਭੋਗ ਹੈ ਜੀ, ਸਾਨੂੰ ਇਹ ਖਤਰਾ ਲੱਗ ਰਿਹਾ ਇਹਨਾਂ ਨੂੰ ਵੀ ਕੱਲ ਨੂੰ ਕੋਈ ਜਿਸ ਤਰ੍ਹਾਂ ਇਹਨਾਂ ਨੇ ਉਸ ਦਿਨ ਇਹਨਾਂ ਨਾਲ ਵਧੀਕੀ ਕੀਤੀ ਆ, ਧੱਕਾਸ਼ਾਹੀ ਜੇਠ ਨੇ ਕੀਤੀ ਤੇ ਨਣਦਾਂ ਨੇ ਕੀਤੀ, ਉਹਦੇ ਸਾਡੇ ਕੋਲ ਵੀਡੀਓਜ਼ ਵੀ ਆ, ਛੋਟੇ ਜੋ ਬੱਚਿਆਂ ਨੇ, ਬੇਟੇ ਦੇ ਛੋਟੇ ਭਾਣਜੇ ਨੇ ਸਾਡੇ ਨੇ ਬਣਾਈ ਸੀ।
ਸਾਨੂੰ ਹੁਣ ਸਰ ਇਹ ਖਤਰਾ ਸ਼ਰੇਆਮ ਕਹਿ ਰਹੇ ਆ, ਆਪਣੀ ਗੁੰਡਾਗਰਦੀ ਤੇ ਉਤਰੇ ਹੋਏ ਆ ਵੀ ਜਿਵੇਂ ਅਸੀਂ ਉਸ ਦਿਨ ਲੜਕੇ ਨੂੰ ਹੱਥ ਪਾਇਆ, ਜਦ ਕਦੇ ਭੈਣ ਭਰਾ ਮਾਂ ਬਾਪ ਬੈਠੇ ਆ, ਵੀ ਹੁਣ ਵੀ ਅਸੀਂ ਏਦਾਂ ਹੀ ਕੁੱਟਣਾ ਵਾ। ਭੋਗ ਤੇ ਜੇ ਮੱਥਾ ਟੇਕਣ ਆਈ ਆ ਆਪਣੇ ਆਦਮੀ ਦੇ।
ਇਹ ਰਿਲੇਸ਼ਨ ਇਹਨਾਂ ਦੇ ਕੋਈ ਰਿਲੇਸ਼ਨ ਨਹੀਂ ਕੱਲ ਦੇ ਕੋਈ ਘਰ ਲੜਾਈ ਚੱਲਦੀ ਜਾਂ ਕੋਈ?
ਨਹੀਂ ਸਰ, ਆਹ ਘਰ ਘਰ ਵਾਲੇ ਨਾਲ ਵਧੀਆ ਹੈਗੀ ਇਹਨਾਂ ਦੀ, ਕੋਈ ਲੜਾਈ ਝਗੜਾ ਨਹੀਂ, ਇਕੱਠੇ ਰਹਿ ਰਹੇ ਨੇ। ਆਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੀਆਂ ਫੋਟੋਆਂ ਨੇ।
ਆ ਦੀਵਾਲੀ ਤੇ ਇਕੱਠਿਆਂ ਦੀ ਹੈਗੇ ਜੀ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਇਹਨਾਂ ਦੇ ਵਿੱਚ ਏਦਾਂ ਹੀ ਲੜਾਈ ਝਗੜੇ ਵਾਲੀ।
ਬਿਲਕੁਲ ਜੀ।
ਵਧੀਆ ਬੇਟੇ ਨਾਲ ਰਹਿ ਰਹੇ ਆਪਣੇ ਨਾਲ।
ਠੀਕ ਹੈ, ਤੇ ਕੀ ਮੰਗ ਕਰਦੇ ਸੀ?
ਸਰ, ਸਾਨੂੰ ਇਨਸਾਫ ਚਾਹੀਦਾ ਵਾ। ਇਨਸਾਫ ਇਸ ਗੱਲ ਦਾ ਚਾਹੀਦਾ ਵੀ ਜਦੋਂ ਘਰ ਵਾਲੀ ਬੈਠੀ ਆ, ਚਲੋ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਸਾਡੇ ਤੇ ਭਾਣਾ ਬੀਤਿਆ, ਜੋ ਸਾਡੇ ਹੱਕ ਸੀ ਸਾਤੋਂ ਹੱਕ ਖੋਏ ਜਾ ਰਹੇ ਨੇ, ਉਸ ਲਈ ਸਾਨੂੰ ਇਨਸਾਫ ਚਾਹੀਦਾ ਵਾ।
ਸਰ ਇਨਸਾਫ ਸਾਨੂੰ ਇਹ ਚਾਹੀਦਾ ਵੀ ਹੁਣ ਇਹ ਇਸ ਤਰ੍ਹਾਂ ਗੁੰਡਾਗਰਦੀ ਤੋਂ ਉਤਰੇ ਆਏ ਆ, ਵੀ ਹੁਣ ਇਹਦਾ ਬੰਦਾ ਸਿਰ ਤੇ ਹੈ ਨਹੀਂਗਾ, ਇਹਨੂੰ ਡਰਾ ਕੇ ਧਮਕਾ ਕੇ ਭਜਾਈਏ ਤੇ ਇੱਥੇ ਜੋ ਪਰ ਇਹਦਾ ਘਰ ਬਾਰ ਆ, ਇੱਥੇ ਅਸੀਂ ਕਬਜ਼ਾ ਕਰੀਏ, ਨਣਦਾ ਤੇ ਜੇਠ।
ਜਿਹੜਾ ਤੁਹਾਡਾ ਮੁੰਡਾ ਨਾ ਬੋਲਾ ਹੈ, ਉਹ ਕਿਆ ਤੁਹਾਡੇ ਨਾਲ ਕੋਈ ਅਹ, ਵੀ ਤੁਹਾਡੇ ਅਹ, ਵਿਰੁੱਧ ਬੋਲ ਰਿਹਾ?
ਹਾਂਜੀ, ਜੋ ਬੜਾ ਬੇਟਾ ਵਾ ਲਾਲਚ ਦੇ ਰਹੇ ਆ ਉਹਨੂੰ, ਡੇਢ ਸਾਲ ਹੋ ਗਿਆ ਇਹਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, ਨਾ ਉਹਨੂੰ ਪਤਾ ਵੀ ਇਹ ਮੇਰੀ ਮਾਂ ਵਾ।
ਹਾਂਜੀ।
ਉਹ ਦਾਦੀ ਤੇ ਆਪਣੇ ਤਾਏ ਦੇ ਤੇ ਭੂਆ ਉਹਨਾਂ ਦੇ ਅੰਡਰ ਆ, ਜਿਵੇਂ ਉਹ ਕਹਿੰਦੇ ਆ।
ਅੱਛਾ,
ਇਹਦੇ ਮਾਰ ਕੁਟਾਈ ਪਹਿਲਾਂ ਵੀ ਪੜੋਸਣਾ ਹੈਗੀਆਂ ਗਵਾਹ, ਉਹਨਾਂ ਦੇ ਸਾਹਮਣੇ ਉਹਨੂੰ ਕੁੱਟਿਆ ਮਾਰਿਆ ਵੀ ਹੈ ਪਹਿਲਾਂ ਵੀ। ਫਿਰ ਉਨੱਤੀ ਨੂੰ ਵੀ ਉਹਨੇ ਹੱਥ ਚੱਕਿਆ ਨਾਲ ਤਾਏ ਦੇ ਨਾਲ ਰਲ ਕੇ।
ਮੁੰਡੇ ਨੇ?
ਹਾਂਜੀ।
ਬਿਲਕੁਲ ਜੀ, ਇਹ ਸੀ ਸੰਦੀਪ ਕੌਰ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਕੱਲੀ ਕੱਲੀ ਸੁਣਾਈ ਹੈ ਕਿ ਉਹਨਾਂ ਨੂੰ ਅੱਜ ਪਤੀ ਦੀ ਮੌਤ ਤੋਂ ਬਾਅਦ ਕਿਵੇਂ ਪਰਿਵਾਰ ਧੱਕੇ ਮਾਰ ਰਿਹਾ ਹੈ, ਕਿਵੇਂ ਪਰਿਵਾਰ ਉਹਨਾਂ ਨੂੰ ਸਹਾਰਾ ਦੇਣ ਦੀ ਬਜਾਏ ਉਹਨਾਂ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਤੇ ਇਸ ਦੀ ਜਿਹੜੀ ਕੰਪਲੇਂਟ ਹੈ ਰੋਪੜ ਦੇ ਐਸਐਸਪੀ ਪਾਸ ਵੀ ਦਿੱਤੀ ਹੋਈ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਜੇਠ ਹੈ ਉਹ ਜ਼ਿਆਦਾਤਰ ਜਾਤੀ ਕਰ ਰਿਹਾ ਤੇ ਇਹਨਾਂ ਦਾ ਇੱਕ ਲੜਕਾ ਹੈ ਜੋ ਕਿ ਛੋਟੇ ਹੁੰਦੇ ਤੋਂ ਹੀ ਦਾਦੀ ਦੇ ਨਾਲ ਰਹਿ ਰਿਹਾ ਸੀ ਤੇ ਉਸ ਨੂੰ ਮੂਹਰਾ ਬਣਾਇਆ ਹੋਇਆ ਹੈ ਤੇ ਉਸ ਨੂੰ ਵਰਤਿਆ ਜਾ ਰਿਹਾ। ਤੇ ਇਸ ਸਾਰੇ ਮਾਮਲੇ ਸੰਬੰਧੀ ਅਸੀਂ ਹੁਣ ਪੁਲਿਸ ਨਾਲ ਵੀ ਰਾਬਤਾ ਕਰਾਂਗੇ ਤੇ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੇ ਉਸ ਪਰਿਵਾਰ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਕੇ ਉਹ ਕਰਦੇ ਆ ਕਿ ਕੱਲ ਨੂੰ ਜਿਹੜੀਆਂ ਰਸਮਾਂ ਇਹਨੂੰ ਇਸ ਲੇਡੀਜ਼ ਨੂੰ, ਇਹ ਜਿਹੜੀ ਜਿਹਨਾਂ ਦਾ ਪਤੀ ਆਪਣੇ ਸਿਰ ਤੋਂ ਜਾ ਚੁੱਕਿਆ ਹੈ, ਉਹਨੂੰ ਨਿਭਾਉਣੀਆਂ ਚਾਹੀਦੀਆਂ ਸੀਗੀਆਂ, ਉਹਨਾਂ ਨੂੰ ਦੂਰ ਕਿਉਂ ਭਜਾਇਆ ਜਾ ਰਿਹਾ, ਕੀ ਲਾਲਚ ਹੈ, ਕੀ ਬਸ ਹੈ, ਇਹ ਸਾਰੀ ਸਟੋਰੀ ਅਸੀਂ ਹੁਣ ਪਤਾ ਕਰਦੇ ਹਾਂ ਦੇ ਪਿੰਡ ਜਾ ਕੇ। ਜੀ ਗੱਲ ਇੱਕ ਹੋਰ ਹੈ ਵੀ ਜਿਵੇਂ ਅਸੀਂ ਮਾਤਾ ਜੀ ਆਏ ਹਾਂ, ਮਾਤਾ ਜੀ ਤੁਹਾਡਾ ਕੀ ਨਾਮ ਹੈ?
ਦਲਜੀਤ ਕੌਰ ਹੈ।
ਦਲਜੀਤ ਕੌਰ ਜੀ, ਜਿਵੇਂ ਕਿ ਪਤਾ ਲੱਗਿਆ ਸਾਨੂੰ ਵੀ ਇੱਥੇ ਮੌਤ ਹੋਈ ਆ ਹਾਰਟ ਅਟੈਕ ਦੇ ਨਾਲ, ਅਹ ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰ ਨੇ ਲੜਾਈ ਕਰੀ ਹੈ ਜਾਂ ਲੜਾਈ ਕੋ ਕੁੱਟਮਾਰ ਕੀਤੀ ਹੈ ਉਸ ਬਹੂ ਦੇ ਨਾਲ ਜਿਹਦੀ ਪਤੀ ਦੀ ਡੈਥ ਹੋਈ, ਗਲਤ ਤਾਂ ਸਹੀ ਹੈ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਗਲਤ ਹੈ ਜੀ, ਗਲਤ ਹੈ ਜੀ।
ਕਿਉਂਕਿ ਇੱਕ ਤਾਂ ਅਗਲੇ ਦਾ ਪਤੀ ਚਲੇ ਗਿਆ, ਉਹਦੇ ਨਾਲ ਹਮਦਰਦੀ ਦਾ ਕੀ ਕਰਨਾ ਸੀ, ਉਲਟਾ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਹਾਂਜੀ।
ਹਮਦੀ ਹਮਦਰਦੀ ਚਾਹੀਦੀ ਸੀਗੀ ਵੀ ਬੱਚੇ ਛੋਟੇ ਆ।
ਚਾਹੀਦੀ, ਹਾਂਜੀ, ਇਹਦਾ ਵੀ, ਹਾਂਜੀ, ਇਹਦਾ ਵੀ ਪਤੀ ਤਾਂ ਨਾ।
ਹਾਂ,
ਹਾਂ, ਇਹਨੂੰ ਵੀ ਚਾਹੀਦਾ ਤਾਂ ਉਹ।
ਹੁਣ ਤੁਸੀਂ ਵੀ ਇਸ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ।
ਇਸ ਪਿੰਡ ਦੇ ਵਿੱਚ ਕੋਈ ਪਹਿਲਾਂ ਕੋਈ ਲੜਾਈ ਝਗੜਾ ਇਹਨਾਂ ਦਾ ਚੱਲਦਾ ਹੋਵੇ, ਕੋਈ ਏਦਾਂ ਦਾ ਕੋਈ ਹੈ ਨਹੀਂ ਕੋਈ ਗੱਲ?
ਨਹੀਂ ਜੀ, ਐਡੀ ਤਾਂ ਕੋਈ ਖਾਸ ਗੱਲ ਨਹੀਂ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਇਹ
ਹੈ ਤਾਂ ਗਲਤ ਹੈ ਜੀ, ਹੁਣ ਇਹ ਜਿਹੜੀ ਮਾਰ ਕੁੱਟ ਇਹਦੀ ਕਰੀ ਹੈ, ਕਰਨੀ ਨਹੀਂ ਸੀ।
ਜਿਹੜਾ ਜੇਠ ਹੈ ਇਹਦਾ, ਅ, ਉਹ ਉਹ ਕਹਿੰਦੇ ਉਹਨੇ ਜੇਠ ਮਾਰ ਕਟਾਈ ਕਰੀ ਹੈ।
ਹਾਂਜੀ।
ਜੇਠ ਨਾ ਕਰੀਏ?
ਉਹ ਨਹੀਂ ਜੀ ਪਤਾ ਮੈਨੂੰ ਵੀ ਉਹਨੇ ਕਰੀ ਹੈ, ਕਹਿੰਦੇ ਹੀ ਆ ਇਹ ਵੀ ਹਾਂ ਉਹਨੇ ਕਰੀ ਹੈ।
ਇਹ ਤਾਂ ਕਹਿੰਦੇ ਆ ਵੀ ਮਾਰ ਕਟਾਈ ਕਰੀ।
ਹਾਂਜੀ ਹਾਂ।
ਬਿਲਕੁਲ ਜੀ, ਅਹ ਇਹਨਾਂ ਦਾ ਕਹਿਣਾ ਹੈ ਕਿ ਮਾਰ ਕਟਾਈ ਕਰੀਏ ਤੇ ਇਹ ਪਿੰਡ ਵਾਸੀ ਹੈ, ਪਿੰਡ ਵਾਲੇ ਆ, ਪ- ਮੈਂਬਰ ਪੰਚਾਇਤ ਵੀ ਹੈਗੇ ਆ ਵੀ। ਪਰ ਲੇਕਿਨ ਇੱਕ ਗੱਲ ਹੋਰ ਹੈ, ਜਿਵੇਂ ਦਾ ਮੰਜ਼ਰ ਹੁੰਦਾ ਹੈ ਜਦੋਂ ਕਿਸੇ ਦਾ ਕੋਈ ਬੰਦਾ ਚਲੇ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਿੰਡ ਵੀ ਸਾਰੇ ਲੋਕ ਉਹਨਾਂ ਦੀ ਹਮਦਰਦੀ ਕਰਦੇ ਆ।
ਬਿਲਕੁਲ ਜੀ।
ਪਰ ਲੇਕਿਨ ਇਹ ਨਵੀਂ ਗੱਲ ਮੈਂ ਸੁਣ ਰਿਹਾ ਵੀ ਅਹ, ਉਹ ਉਹਦੀ ਮਾਰ ਕਟਾਈ ਕਰਨੀ ਸ਼ੁਰੂ ਕਰਤੀ, ਗਲਤ ਗੱਲ ਹੈ।
ਬਿਲਕੁਲ, ਬਹੁਤ ਗਲਤ ਗੱਲ ਹੈ ਜੀ ਇਹਦੇ ਵਿੱਚ।
ਤੁਸੀਂ ਵੀ ਨਾਲ ਸੀ?
ਹਾਂਜੀ ਹਾਂ, ਮੈਂ ਅਸੀਂ ਉਰੀ ਬੈਠੇ ਸੀਗੇ ਸਾਰੇ।
ਅੱਛਾ।
ਜਾ ਕੇ ਅਸੀਂ ਗਏ, ਇਹਨੇ ਵੀ ਵਿਚਾਰੇ ਬੈਠੇ ਸੀਗੇ।
ਹਾਂ।
ਚਲ ਕੋਈ ਨਹੀਂ। ਪਹਿਲੀ ਗੱਲ ਤਾਂ ਜੀ ਸ਼ੁਰੂ ਤੋਂ ਜੀ ਮੈਂ ਜਦੋਂ ਮ- ਉਹ ਆਇਆ ਮਰ ਕੇ ਉਹਦੀ ਅਰਥੀ ਆਈ, ਅਤੇ ਮੈਂ ਕਿਹਾ ਇਹਨਾਂ ਨੂੰ, ਇਹਨਾਂ ਉਹ ਸਹੁਰਾ ਸਾਹਿਬ ਬੈਠੇ ਉਹਨਾਂ ਦੇ, ਮੈਂ ਕਿਹਾ ਜੀ ਦੇਖੋ ਵੀ ਚਲੋ ਪਿੱਛੇ ਥੋੜ੍ਹੀ ਜਿਸ ਤਰ੍ਹਾਂ ਵੀ ਬੋਲ ਚਾਲ ਸੀ ਵੀ, ਪਰ ਹੁਣ ਤੁਸੀਂ ਨੀਵੇਂ ਹੋ ਕੇ ਕੰਨਾਂ ਵਿੱਚ ਕੌੜਾ ਤੇਲ ਪਾ ਲੈਣਾ ਵੀ ਆਰਾਮ ਨਾਲ ਭੋਗ ਪਾਉਣਾ, ਤੁਸੀਂ ਕੁਛ ਨਹੀਂ ਬੋਲਣਾ ਹੈਗਾ।
ਹੂੰ ਮ- ਹਾਂ। ਹੂੰ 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 ਹੂੰ
ਇਹ ਨਹੀਂ ਵਿਚਾਰੇ ਬੋਲੇ ਸਭ ਜੀ। ਇਹਨਾਂ ਨੇ ਪਹਿਲਾਂ ਫੁੱਲ ਚੁਕਾਉਣ ਗਏ, ਉਸੇ ਬਾਅਦ ਹੀ ਫਿਰ ਇਹਨਾਂ ਨੇ ਇਹ ਫੁੱਲ ਪਾਉਣ ਚਲੇ ਗਏ। ਪਿੱਛੇ ਦੇ ਇਹਨਾਂ ਨੇ ਮੇਰੇ ਨਾਲ ਪਾਠ ਵੀ ਨਾਲ ਰਖਾਇਆ ਕਹਿ ਲਓ।
ਹੂੰ ਅੱਛਾ।
ਅਤੇ ਉਸੇ ਬਾਅਦ ਜੀ ਫੁੱਲ ਪਾਉਣ ਇਹ ਵੀ ਚਲੇ ਗਏ, ਉਹ ਵੀ ਚਲੇ ਗਏ।
ਹੂੰ
ਅਤੇ ਉੱਥੇ ਜਾ ਕੇ ਪਤਾ ਨਹੀਂ ਇਹਦੀ ਕਿਆ ਗੜਬੜ ਹੋ ਗਈ ਜੀ। ਅਤੇ ਇੱਥੇ ਫਿਰ ਅਸੀਂ ਜਦ ਮੁੜ ਕੇ ਆਏ ਸੀ, ਫਿਰ ਵੀ ਭਾਈ ਫੁੱਲ ਪਾਇਆ, ਇਹ ਵੀ ਆ ਗਏ, ਮੈਂ ਵੀ ਆ ਗਈ। ਚਲ ਜਾ ਕੇ ਇਹਨਾਂ ਨੇ ਇਹਨਾਂ ਨੇ ਕਹਿੰਦੇ ਵੀ ਚੱਲ ਕੋਈ ਨਹੀਂ, ਵੀ ਤੂੰ ਭਾਈ ਤੁਸੀਂ ਤਾਂ ਸਾਡੇ ਤੁਹਾਡੇ ਪਿੱਛੇ ਦੇ ਭੋਗ ਰਖਾਇਆ ਤਾ ਵੀ ਜਦ ਤੁਸੀਂ ਮੱਥਾ ਮੁੱਥਾ ਟੇਕ।
ਜੀ ਬਿਲਕੁਲ।
ਉੱਥੇ ਜਾ ਕੇ ਜੀ ਇਹਨਾਂ ਨੇ ਜਦ ਦੇਖਿਆ ਵੀ ਕੁਛ ਕੁਛ ਹੁੰਦਾ ਇੱਥੇ।
ਲੜਾਈ ਹੋਈ ਸੀ।
ਹਾਂਜੀ।
ਤੇ ਇਹ ਇਹ ਕਾਰਨ ਨਹੀਂ ਹੈਗਾ ਪਤਾ ਵੀ ਕਿਉਂ ਹੋਇਆ, ਕੀ ਗੱਲ ਹੈ?
ਕਾਰਨ ਤਾਂ ਜੀ ਐਂ ਗੱਲ ਸੀ ਵੀ ਦੇਖੋ ਜਿਹੜੀ ਮਾੜੀ ਮੋਟੀ ਇਹਨਾਂ ਦੀ ਆਪਸ ਵਿੱਚ ਘਰ ਦੀ ਮਸਲਾ ਹੈ, ਉਹਦੇ ਵਿੱਚ ਹੁਣ ਅਸੀਂ ਕਹਿ ਨਹੀਂ ਸਕਦੇ ਵੀ ਕਿਸੇ ਤਰ੍ਹਾਂ ਦਾ ਕੁਛ ਵੀ, ਠੀਕ ਹੈ ਜੀ।
ਹੂੰ ਚਲੋ ਜਦੋਂ ਘਰ ਦੇ ਮਸਲੇ ਵੀ ਚੱਲਦੇ ਆ, ਕਈ ਵਾਰੀ ਲੜਾਈਆਂ ਚੱਲਦੀਆਂ ਰਹਿੰਦੀਆਂ ਮਾੜੀਆਂ ਮੋਟੀਆਂ ਘਰ ਦੇ ਵਿੱਚ ਅੱਜ ਕੱਲ੍ਹ, ਪਰ ਲੇਕਿਨ ਜਦੋਂ ਕਿਸੇ ਦੇ ਉੱਤੇ ਵਕਤ ਪੈਣ ਤੋਂ ਬਾਅਦ ਕਿਸੇ ਨਾਲ ਕੁੱਟਮਾਰ ਕਰਨੀ, ਲੜਾਈ ਝਗੜਾ ਕਰਨਾ, ਤਾਂ ਉਹਦਾ ਬਿਲਕੁਲ ਗਲਤ ਗੱਲ ਹੈ।
ਚਲੋ ਇਹਨਾਂ ਦੀ ਆਪਣੇ ਘਰ ਦੀ ਗੱਲ।
ਤੁਸੀਂ ਵੀ ਇਸ ਪਿੰਡ ਦੇ ਮੈਂਬਰ ਮੈਂਬਰ ਪੰਚਾਇਤ ਹੈ?
ਹਾਂਜੀ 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 ਹਾਂਜੀ।
ਇੱਧਰ ਆਓ ਜਰਾ। ਕਿਆ ਨਾਮ ਤੁਹਾਡਾ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਕੀ ਮਾਮਲਾ ਚੱਲ ਰਿਹਾ ਤੁਹਾਡੇ ਪਿੰਡ ਦੇ ਵਿੱਚ?
ਇਹ ਮਾਮਲਾ ਮਤਲਬ ਇੱਦਾਂ ਗੱਲ ਹੋਈ ਜੀ, ਮੈਂ ਤਾਂ ਤਕਰੀਬਨ ਮੌਕੇ ਪਰ ਹੈ ਨਹੀਂ ਤੋਰੇ ਜੀ, ਉਹਦੇ ਪੁਲਿਸ ਵਾਲੇ ਆਏ ਤੇ ਜੀ, ਉਹਨਾਂ ਨੇ ਦਰਖਾਸਤ ਦਿੱਤੀ, ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਦੀ ਕੋਈ, ਪੁਲਿਸ ਵਾਲਿਆਂ ਨੇ ਮੈਨੂੰ ਬੁਲਾ ਲਿਆ ਜੀ।
ਹੂੰ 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 ਅੱਛਾ
ਇਹਨਾਂ ਨੇ ਬੁਲਾਇਆ, ਕਹਿੰਦਾ ਵੀ ਆ ਜਾਓ ਉਰੇ, ਮੈਂ ਚਲੇ ਗਏ। ਘਰਾਂ ਜਾ ਕੇ ਮੌਕਾ ਦੇਖਿਆ ਜੀ ਮੈਨੂੰ ਜਾਂ ਮਤਲਬ ਆਪਣਾ।
ਅੱਛਾ। ਹੂੰ ਤੇ ਮੌਕਾ ਦੇਖਿਆ, ਉਹ ਜਿਹੜਾ ਕੋਈ ਬੰਦਾ ਜੇਠ ਹੈ, ਉਹ ਉਹਨਾਂ ਨਾਲ ਗੱਲ ਹੋਈ ਵੀ ਉਹ ਕਿਉਂ ਕਰ ਰਿਹਾ ਕੁੱਟਮਾਰ?
ਹਾਂ ਜੀ। ਨਹੀਂ, ਅਸੀਂ ਨੂੰ ਕਿਹਾ ਵੀ ਆਹ ਕੰਮ ਨਾ ਕਰੋ ਤੁਸੀਂ, ਵੀ ਆਪਣਾ ਭੋਗ ਤੱਕ ਭਾਈ ਸਹੀ ਰਹੋ, ਭੋਗ ਤੇ ਬਾਅਦ ਆਪਣਾ ਜਿਹੜਾ ਕਰਨਾ ਕਰ ਲਿਓ, ਆਪਣਾ ਲੜੀ ਜਾਓ ਜੋ ਭਿੜੀ ਜਾਓ, ਜੋ ਮਰਜ਼ੀ ਕਰੀ ਜਾਓ।
ਹੂੰ
ਇਹ ਮਹਾਰਾਜ ਦੀ ਬੇਅਦਬੀ ਹੁੰਦੀ ਇੱਕ ਤਾਂ ਉਰੇ ਗਾਲ ਗਲੋਚ ਨਿਕਲਦੀ ਹੈ ਜੋ ਆਪਾਂ ਆਪਸ ਵਿੱਚ ਬੋਲੂਗੇ, ਵੀ ਇਹਦੇ ਕਰਕੇ ਵੀ ਤੁਸੀਂ ਇਹ ਕੰਮ ਨਾ ਕਰੋ।
ਹਾਂ।
ਭੋਗ ਤੇ ਬਾਅਦ ਆਪਣਾ ਜੋ ਮਰਜ਼ੀ ਕਰੋ, ਵੰਡ ਵਟਾਈ ਜੋ ਵੀ ਤੁਹਾਡਾ ਹੈਗਾ ਆਪਣਾ ਬਾਅਦ ਚ ਕਰਿਓ।
ਚਲੋ ਜਿਹੜਾ ਲੈਣ ਦੇਣ, ਅੱਛੀ ਗੱਲ ਕਹੀ।
ਆਹ ਗੱਲ ਕਹੀ ਜੀ ਆਪਾਂ ਨੇ ਬਸ ਆਹ ਗੱਲ ਹੋਈ। ਹਾਂਜੀ ਹਾਂਜੀ, ਮਾਂ ਨੂੰ ਵੀ ਕਿਹਾ ਮੈਂ, ਉਹ ਮੁੰਡੇ ਨੂੰ ਵੀ ਕਿਹਾ ਜੀ ਮੈਂ, ਜੋ ਬੜੇ ਨੂੰ।
ਹਾਂ ਬਿਲਕੁਲ ਜੀ। ਅਸੀਂ ਮੈਂ ਵੀ ਜਿਵੇਂ ਕਿ ਅਸੀਂ ਫੋਟੋ ਦੇਖੀਆਂ ਹੈ, ਕਾਫੀ ਝਰੂਟ ਲੱਗੇ ਹੋਏ ਹੈ ਜਿੱਦਾਂ।
ਹਾਂ ਜੀ, ਆਹ ਗੱਲ। ਹਾਂਜੀ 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 ਹਾਂਜੀ।
ਚਲੋ ਜਿਹੜੇ ਮੌਕੇ ਤੇ ਹੁਣ
ਜਿਹੜੀ ਮੈਂ ਲੜਾਈ ਮੈਂ ਮੌਕੇ ਪਰ ਹਾਜ਼ਰ ਨਹੀਂ ਹੈਗਾ, ਮੈਂ ਝੂਠ ਨਹੀਂ ਬੋਲਣਾ, ਜਿਹੜੀ ਸਹੀ ਗੱਲ ਤੁਹਾਨੂੰ ਮੈਂ ਦੱਸਦੀ।
ਤੁਸੀਂ ਮੈਂਬਰ ਪੰਚਾਇਤ ਹੋ ਇਸ ਵੇਲੇ, ਤੇ ਸਰਪੰਚ ਕੌਣ ਹੈ?
ਹਾਂਜੀ ਹਾਂਜੀ ਹਾਂਜੀ, ਮੌਜੂਦਾ ਮੌਜੂਦਾ ਸਰਪੰਚ ਆਪਣਾ ਇੱਧਰ ਹੀ ਦੁਕਾਨ ਹੈ ਆਪਣਾ।
ਸਰਪੰਚ ਹੋਰ।
ਹਾਂਜੀ ਹਾਂਜੀ, ਬੁਲਾਉਣਾ ਬੁਲਾ ਲਓ ਨਹੀਂ।
ਤੇ ਬਿਲਕੁਲ ਅਸੀਂ ਵੈਸੇ ਤਾਂ ਆਪਾਂ ਉਸ ਪਰਿਵਾਰ ਨੂੰ ਵੀ ਮਿਲਾਂਗੇ, ਜਿਹੜੇ ਮਾਂ ਮਾਂ ਜਿਹੜੀ ਜਿਹਦੇ ਬੇਟਾ ਸੀਗਾ, ਜਿਹਦਾ ਭਰਾ ਸੀਗਾ, ਜਿਹਦਾ ਭਾਈ ਸੀਗਾ।
ਹਾਂਜੀ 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 ਹਾਂਜੀ।
ਇਸ ਕਰਕੇ ਅਸੀਂ ਉਹਨਾਂ ਦੇ ਨਾਲ ਵੀ ਮਿਲ ਕੇ ਗੱਲਬਾਤ ਕਰਦੇ ਹਾਂ ਕਿ ਅਖੀਰ ਇਸ ਤਰ੍ਹਾਂ ਦਾ ਇੰਨਾ ਘੋਰ ਕਰਿਓ ਕਿਉਂ ਆ ਗਿਆ, ਵੀ ਅਸੀਂ ਜਦੋਂ ਵੀ ਲੜਾਈ ਝਗੜਾ ਹੁੰਦਾ, ਚਲੋ ਕਿਸੇ ਦੀ ਬੋਲ ਮਟ ਮਟਾਓ ਹੋਵੇ ਨਾ ਹੋਵੇ ਪਿੰਡ ਵਿੱਚ ਤਾਂ, ਲੇਕਿਨ ਉਸ ਵੇਲੇ ਤੱਕ ਆਪਾਂ ਸ਼ਾਂਤ ਰੱਖਦੇ ਹਾਂ ਵੀ ਵੀ ਬਹੁਤ ਮਾੜਾ ਮਾੜੀ ਘੜੀ ਹੈ। ਆਓ ਗੱਲ ਅੱਗੇ ਕਰਦੇ ਹਾਂ।
ਰਿਕਾਰਡਿੰਗ ਔਨ ਹੈ, ਮਾਈਕ ਰੱਖੋ ਬਸ।
ਬਲਵਿੰਦਰ ਸਿੰਘ ਕੌਣ ਹੈ? ਤੇ ਬਲਵਿੰਦਰ ਸਿੰਘ ਜੀ, ਇੱਕ ਨਾ ਸਾਡੇ ਕੋਈ ਪ੍ਰੈਸ ਮੀਟ ਕਰਕੇ ਆਏ ਲੇਡੀਜ਼, ਤੁਹਾਡੇ ਭਰਾ ਦੀ ਡੈਥ ਹੋਈ ਹੋਣੀ, ਉਹ ਥੋੜ੍ਹਾ ਜਿਹਾ ਕੀ ਮਸਲਾ ਹੈਗਾ ਉਹਦੇ ਵਿੱਚ?
ਹਾਂਜੀ, ਬੈਠ ਕੇ ਗੱਲ ਕਰ ਲਓ। ਆਜੋ।
ਇੱਧਰ ਮਹਾਰਾਜ ਮਹਾਰਾਜ ਨੇ ਕਿਹਾ
ਨਹੀਂ, ਇੱਧਰੋਂ ਅੱਗ ਲੱਗ ਗਈ।
ਜੀ। ਅਸੀਂ ਪਹਿਲਾਂ ਪੱਖ ਦਿਖਾ ਰਹੇ ਸੀਗੇ ਕਿ ਇੱਕ ਔਰਤ ਨੇ ਇਲਜ਼ਾਮ ਲਾਏ ਸੀ ਆਪਣੇ ਜੇਠ ਦੇ ਉੱਤੇ ਕਿ ਉਸ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਮਾਰ ਕੁਟਾਈ ਕੀਤੀ ਗਈ ਹੈ। ਅਸੀਂ ਬਿਲਕੁਲ ਪਿੰਡ ਠੋਣਾ ਵਿਖੇ ਪਹੁੰਚੇ ਹਾਂ ਤੇ ਮੇਰੇ ਸਾਹਮਣੇ ਦਿਖਾਓ ਜਰਾ ਤਸਵੀਰ ਦੇ ਵਿੱਚ, ਇਹ ਉਹਨਾਂ ਦੇ ਜੇਠ ਹੈ ਜਿਨ੍ਹਾਂ ਦੇ ਉੱਤੇ ਦੋਸ਼ ਲਗਾ ਰਹੇ ਤੇ ਨਾਲ ਬੇਟਾ ਹੈ। ਇਨ- ਕਿੰਨੇ ਉੱਨੀ ਸਾਲ ਦਾ?
ਹਾਂਜੀ।
ਉੱਨੀ ਸਾਲ ਦਾ ਬੇਟਾ ਹੈ। ਸਰ, ਤੁਹਾਡੇ ਤੇ ਜੋ ਦੋਸ਼ ਜਿਹੜੇ ਤੁਹਾਡੀ ਜਿਹੜੀ ਭਰਜਾਈ ਲਗਾ ਰਹੀ ਹੈ ਵੀ ਉਹਦੀ ਮੌਤ ਹੋ ਗਈ ਹੈ ਉਹਦੇ ਭਰਾ ਦੀ ਤੁਹਾਡੇ ਦੀ, ਤੇ ਲੇਕਿਨ ਮੌਤ ਦਾ ਅਫਸੋਸ ਕੀ ਕਰਨਾ ਸੀ ਵੀ ਉਲਟ ਤੁਹਾ- ਤੁਸੀਂ ਮਾਰ ਮਾਰ ਕੁੱਟ ਕੁਟਾਈ ਕਰ ਰਹੇ ਹੋ।
ਹਾਂਜੀ। ਹਾਂਜੀ। ਨਹੀਂ ਸਰ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਮੈਂ ਤਾਂ ਇੱਥੇ ਆਉਂਦਾ ਵੀ ਜਦੋਂ ਕੋਈ ਕੋਈ ਨਾ ਕੋਈ ਗੱਲਬਾਤ ਹੁੰਦੀ ਹੈ ਤਾਂ ਮੈਂ ਉਦੋਂ ਹੀ ਆਉਂਦਾ, ਨਹੀਂ ਮੇਰਾ ਕੋਈ ਇੱਥੇ ਆਉਂਦਾ, ਮੈਂ ਰਹਿੰਦਾ ਵੀ ਹੈ ਨਹੀਂ ਇੱਥੇ। ਤਾਂ ਮੇਰਾ ਆਪਣੀ ਵਾਈਫ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ, ਜਿਹਦੇ ਕਿਸੇ ਬੰਦੇ ਦੇ ਨਾਲ ਨਜਾਇਜ਼ ਸੰਬੰਧ ਆ। ਉਹਦੇ ਤਕਰੀਬਨ ਮੇਰੇ ਕੋਲ ਫੋਟੋ ਫੋਟੋ ਸਾਰਾ ਕੁਛ ਹੈ ਜੀ। ਮੈਂ ਕੋਰਟ ਦੇ ਵਿੱਚ ਪ੍ਰੂਫ ਵਿਦ ਪ੍ਰੂਫ ਉਹਦਾ ਮੈਂ ਕੋਰਟ 'ਚ ਕੇਸ ਲਾਇਆ।
ਤੁਹਾਡੀ ਅ, ਆਪਣੀ ਭਰਜਾਈ ਨਾਲ ਤੁਹਾਡਾ ਕਿਸੇ ਕਿਸ ਤਰ੍ਹਾਂ ਦਾ ਕੋਈ ਨਹੀਂ?
ਮੇਰਾ ਇਹਦੇ ਨਾਲ ਕੋਈ ਕੇਸ ਨਹੀਂ, ਉਹ ਨਹੀਂ ਹੈਗਾ, ਝਗੜਾ ਨਹੀਂ ਹੈ। ਉਸ ਤੋਂ ਬਾਅਦ ਪਹਿਲਾਂ ਵੀ ਉੱਨੀ ਦੇ ਵਿੱਚ ਵੀ ਇਹਨਾਂ ਦੀ ਜੇ ਕੋਈ ਮੀਆਂ ਬੀਵੀ ਦੀ ਆਪਸੀ ਲੜਾਈ ਹੁੰਦੀ ਸੀ ਤਾਂ ਉਹ ਮੇਰੇ ਤੇ ਹੀ ਦਰਖਾਸਤਾਂ ਦਿੰਦੇ ਸੀ, ਕਿਉਂਕਿ ਇਹ ਮੈਨੂੰ ਇੱਕ ਪੁਲਿਸ ਮੁਲਾਜ਼ਮ ਦੇ ਹੋਣ ਦੇ ਨਾਤੇ ਮੈਨੂੰ ਇਸ ਕੰਮ 'ਚ ਘੜੀਸਿਆ ਜਾਂਦਾ। ਮੈਂ ਸਾਰੇ ਕੰਮ ਦੀਆਂ ਆਰ ਟੀ ਆਈ ਕਾਪੀਆਂ ਕਢਾਈਆਂ ਹੋਈਆਂ, ਮੇਰੇ ਕੋਲ ਵਿਦ ਪ੍ਰੂਫ ਪਈ ਹੈ ਜੀ।
ਬਿਲਕੁਲ, ਤੁਸੀਂ ਫੌਜੀ ਰਿਟਾਇਰ?
ਮੈਂ ਆਰਮੀ ਚੋਂ ਵੀ ਰਿਟਾਇਰਡ ਹਾਂ ਜੀ, ਅਤੇ ਮੈਂ ਦੋ ਹਜ਼ਾਰ ਦੋ ਹਜ਼ਾਰ ਦਸ ਦੇ ਵਿੱਚ ਮੈਂ ਪੁਲਿਸ ਜੁਆਇਨ ਕੀਤੀ ਸੀ।
ਵਾਰ-ਵਾਰ ਪੁਲਿਸ ਅ, ਨੂੰ ਵੀ, ਰੋਪੜ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਗਈ ਹੈ ਤੁਹਾਡਾ ਨਾਮ ਲਿਖ ਕੇ।
ਮੈਨੂੰ ਮੇਰੇ ਇਹ- ਇਹਦੇ ਸਹੁਰਾ ਪਰਿਵਾਰ ਜਿਹੜਾ ਹੈਗੇ ਆ ਜੀ, ਅ, ਇਹਦੇ ਪੇਕੇ ਪਰਿਵਾਰ ਜਿਹੜੇ ਨਛੱਤਰ ਸਿੰਘ ਇਹਦੇ ਫਾਦਰ ਹੈ, ਉਹ ਲਗਾਤਾਰ ਉੱਥੋਂ ਐਸ ਐਸ ਪੀ ਦਫ਼ਤਰ ਨੂੰ ਲਗਾਤਾਰ ਦਰਖਾਸਤਾਂ ਭੇਜਦੇ ਰਹੇ ਆ ਜੀ। ਲੜਾਈ ਇਹਨਾਂ ਦੀ ਮੀਆਂ ਬੀਵੀ ਦੀ ਹੁੰਦੀ ਸੀ ਅਤੇ ਮੈਨੂੰ ਇਹ ਵਿੱਚ ਇਨਵੋਲਵ ਕਰ ਦਿੰਦੇ ਹੁੰਦੇ ਸੀ।
ਤੇ ਹੁਣ ਤੱਕ ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਹੈ ਪੁਲਿਸ ਨੇ ਵੀ ਤੁਹਾਡੇ ਕੋਈ ਪੁੱਛਗਿੱਛ ਕਰੀ ਹੈ?
ਪੁਲਿਸ ਇੱਕ ਦਿਨ ਆਈ ਸੀ ਜੀ ਇੱਥੇ, ਪਰ ਉਹਨਾਂ ਨੂੰ ਮੈਂ ਦੱਸਤਾ ਵੀ ਆਪਾਂ ਇਸ ਰੌਲੇ ਦੇ ਵਿੱਚ ਹੈ ਨਹੀਂ, ਮੈਂ ਅੱਜ ਹੀ ਆਇਆ, ਅੱਜ ਹੀ ਡੈਥ ਹੋਈ ਆ। ਮੈਂ ਆਪਣੀ ਡਿਊਟੀ ਦੇ ਸੰਬੰਧ ਸੰਬੰਧ ਵਿੱਚ ਬਾਹਰ ਗਿਆ ਹੁੰਦਾ ਕਈ ਵਾਰ ਸਮਨ ਵਾਰੰਟ ਕਰਾਉਣ ਵਾਸਤੇ, ਪਰ ਮੈਨੂੰ ਇਸ ਚੱਕਰ ਵਿੱਚ ਮੈਂ ਕੋਈ ਕਾਰਵਾਈ ਨਹੀਂ ਕੀਤੀ, ਨਾ ਮੈਂ ਮਾਰਦਾ ਕਿਸੇ ਨੂੰ, ਨਾ ਮੈਂ ਕੁੱਟਦਾ, ਕਿਉਂਕਿ ਮੇਰੇ ਤੇ ਪਹਿਲਾਂ ਬਿਨਾਂ ਕਿਸੇ ਕ- ਕਾਰਨ ਦੇ ਇਲਜ਼ਾਮ ਲੱਗਦੇ ਆ, ਤਾਂ ਮੈਂ ਇਸ ਮੱਦੇ ਨਜ਼ਰ ਧਿਆਨ 'ਚ ਰੱਖਦੇ ਹੋਏ ਮੈਂ ਇਹਨਾਂ ਦੇ ਅੱਗੇ ਵੀ ਨਹੀਂ ਆਉਂਦਾ ਜੀ।
ਜਿਹੜੀ ਵਾਈਫ ਦੇ ਨਾਲ ਤੁਹਾਡਾ ਤਲਾਕ ਚੱਲ ਰਿਹਾ, ਤੁਸੀਂ ਸਮਝਦੇ ਵੀ ਉਹ ਸਾਡੇ ਘਰ ਚ ਨਾ ਆਵੇ?
ਹਾਂਜੀ, ਉਹ ਸਾ- ਸਾਡੇ ਘਰ ਦੇ ਵਿੱਚ ਨਾ ਆਵੇ, ਸਾਡਾ ਮੇਨ ਮੁੱਦਾ ਹੀ ਹੈ, ਕਿਉਂਕਿ ਪਹਿਲਾਂ ਵੀ ਸਾਡੀ ਗੈਰ ਹਾਜ਼ਰੀ ਦੇ ਵਿੱਚ ਮੇਰੀ ਮਾਤਾ ਨੂੰ ਉਹ ਕੁੱਟ ਕੇ ਜਾਂਦੀ ਰਹੀ ਹੈ ਜੀ, ਜਿਹਦੀਆਂ ਇੱਥੇ ਵੀਡੀਓ ਸਾਡੇ ਕੋਲ ਪਈਆਂ ਜੀ। ਸਾਨੂੰ ਵੀ ਦੁੱਖ ਲੱਗਦਾ ਵੀ ਸਾਡੇ ਘਰ ਦੇ ਵਿੱਚ ਇਹ ਹਾਦਸਾ ਨਾ ਹੋਵੇ। ਮੇਰਾ ਫਾਦਰ ਪਿਛਲੇ ਸਾਲ ਉਹਨਾਂ ਦੀ ਵੀ ਡੈਥ ਹੋ ਗਈ ਆ, ਉਹਨਾਂ ਨੂੰ ਵੀ ਇੱਕ ਸਾਲ ਨਹੀਂ ਹੋਇਆ ਹਲੇ। ਪੰਜ ਤਰੀਕ ਨੂੰ ਮੈਂ ਉਹਨਾਂ ਦੀ ਬਰਸੀ ਮਨਾ ਕੇ ਹਟਿਆ ਜੀ। ਮੈਂ ਪੰਜ ਤਰੀਕ ਦਾ ਘਰੇ ਆਇਆ ਹੋਇਆ ਜੀ ਇੱਥੇ।
ਜਿੰਨੀਆਂ ਤੇ ਵੀਡੀਓਜ਼ ਜਾਂ ਕੋਈ ਸਟੇਟਮੈਂਟਸ ਉਹਨਾਂ ਦਿੱਤੀਆਂ, ਸਾਰੀਆਂ ਝੂਠੀਆਂ?
ਸਾਰੀਆਂ ਬੇਬੁਨਿਆਦ ਝੂਠੀਆਂ ਜੀ। ਇਹਨਾਂ ਦਾ ਕੰਮ ਹੀ ਇਹ ਹੈ ਜੀ। ਹੁਣ ਜਿਹੜੀ ਮੇਨ ਮੋਹਰੀ ਹੈ ਜੀ, ਉਹ ਰਲੀ ਵੀ ਆ ਮੈਨੂੰ ਹਰ ਪਾਸੇ ਬਦਨਾਮ ਕਰਨ ਵਾਸਤੇ। ਪਹਿਲਾਂ ਉਹਨੇ ਮੇਰੇ ਬੇਟੀ ਤੋਂ ਹੀ F I R F I R ਤੱਕ ਕਰਵਾਈਆਂ, ਮੇਰੇ ਬੇਟੇ ਦੇ ਸਾਲੇ ਤੇ ਵੀ ਐਫ ਆਈ ਆਰ ਕਰਵਾਈ ਸੀ ਬਠਿੰਡੇ ਦੇ ਵਿੱਚ ਵੀ ਉਹਨੇ।
ਵੱਡੇ ਤੁਹਾਡੇ ਬੱਚੇ?
ਹਾਂਜੀ, ਮੇਰਾ ਬੇਟਾ ਇੱਕ ਕੈਨੇਡਾ ਹੈ ਜੀ, ਉਹਦੀ ਵੀ ਸਟੇ- ਮੇਰੇ ਨਾਲ ਹੈ ਜੀ ਉਹ।
ਬੇਟੇ ਤੁਹਾਡੇ ਬੱਚੇ? ਅੱਛਾ, ਉਹ ਉਹ ਤੁਹਾਡੇ ਨਾਲ ਹੈ ਕਿ ਮਾਤਾ ਦੇ ਨਾਲ? ਕਿਉਂਕਿ ਤੁਹਾਡੇ ਜਿਹੜੇ ਵਾਈਫ
ਬੇਟੀ ਵੀ ਬੇਟੀ ਵੀ ਮੇਰੇ ਨਾਲ ਹੀ, ਮੈਂ ਉਹਨੂੰ ਵੀ ਹੁਣ ਤੱਕ ਖਰਚਾ ਵਗੈਰਾ ਦਿੰਦਾ, ਮੈਂ ਉਹਨੂੰ ਜੋ ਵੀ ਕੋਰਸ ਕੋਰਸ ਕਰਦੀ ਹੈ ਮੈਂ ਖਰਚਾ ਦਿੰਦਾ ਜੀ ਉਹਨੂੰ। ਪਰ ਉਹਨੇ ਵੀ ਮੇਰੇ ਤੇ ਬਹੁਤ ਐਲੀਗੇਸ਼ਨ ਇਸ ਲੇਡੀਜ਼ ਨੇ ਲਵਾਏ ਆ। ਉਹਦੀ ਐਫ I R the copy ਮੇਰੇ ਪਈ ਕੋਲ ਪਈ ਆ। ਉੱਥੇ ਵੀ ਬਠਿੰਡੇ ਤੋਂ ਸਾਰੀ ਕਾਰਵਾਈ ਇਹਨਾਂ ਦੇ ਅਗੇਂਸਟ ਗਈ ਹੈ ਜੀ।
ਹੁਣ ਕੱਲ੍ਹ ਨੂੰ ਭੋਗ ਹੈ, ਭੋਗ ਦੇ ਵਿੱਚ ਵੀ ਲੋਕਾਂ ਨੂੰ ਐ ਲੱਗਿਆ ਹੋਇਆ ਵੀ ਖਬਰ ਇਹਨਾਂ ਨਾਲ ਲੜਾਈ ਕਰਨੀ
ਹਾਂਜੀ। ਸਾਡਾ ਸਾਡਾ ਸਰ ਇਹੋ ਜਿਹਾ ਕੋਈ ਉਹ ਇਰਾਦਾ ਨਹੀਂ, ਸਗੋਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਵੀ ਫੋਨ ਕਰਕੇ ਸਾਡੇ ਘਰ ਤੋਂ ਗੁਰੂ ਗ੍ਰੰਥ ਸਾਹਿਬ ਚੁਕਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ। ਬੜੀਆਂ ਧਮਕੀਆਂ ਆਈਆਂ, ਪ- ਪੁਲਿਸ ਸਟੇਸ਼ਨ ਤੋਂ ਵੀ ਆਈਆਂ, ਪਰ ਫਿਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਆਪਣੀ ਜ਼ਿੰਮੇਵਾਰੀ ਪਰ ਆਪਣੀ ਲਿਖ ਕੇ ਦਿੱਤਾ ਵੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕੋਈ ਬੇਅਦਬੀ ਨਹੀਂ ਹੋਣ ਦਿੰਦੇ। ਪਰ ਇਹਨੇ ਇਹ ਕੋਸ਼ਿਸ਼ਾਂ ਜਾਰੀ ਰਹੀਆਂ ਇਹਦੀਆਂ ਲਗਾਤਾਰ ਵੀ ਇੱਥੋਂ ਮਹਾਰਾਜ ਇਹਨਾਂ ਦੇ ਘਰੋਂ ਚੁਕਾਉਣਾ ਹੀ ਚੁਕਾਉਣਾ, ਵੀ ਸਾਨੂੰ ਇਹਨਾਂ ਨੇ ਮੱਥਾ ਟੇਕਣ ਨਹੀਂ ਦਿੱਤਾ ਇਸ ਲੇਡੀ।
ਪਰ ਇੱਕ ਪਰ ਇੱਕ ਗੱਲ ਹੋਰ ਹੈ, ਜਦੋਂ ਡੈਥ ਹੋ ਗਈ ਵੱਖਰੇ ਤੌਰ ਤੇ ਅਲੱਗ ਰਹਿ ਰਹੇ ਸੀਗੇ, ਤੁਸੀਂ ਆਪਣੇ ਘਰ ਦੇ ਵਿੱਚ ਹੀ ਰੱਖਣ ਦੀ ਕੋਸ਼ਿਸ਼ ਜਾਂ ਉਹਨਾਂ ਉਹ ਆਪਣੇ ਘਰ ਦੇ ਵਿੱਚ ਵੀ ਰੱਖ ਸਕਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਮੈਂ ਤਾਂ ਜੀ ਆਇਆ ਹੀ ਬਾਅਦ ਚ ਜਦੋਂ ਘਰ ਦੇ ਵਿੱਚ ਇੱਥੇ ਬੋਡੀ ਪਈ ਸੀ ਜੀ ਫੁੱਲ। ਮੈਂ ਤਾਂ ਜੀ ਜਦੋਂ ਬੋਡੀ ਆਈ ਆ, ਮੈਨੂੰ ਨਹੀਂ ਸੀ ਪਤਾ ਵੀ ਕਿੱਥੇ ਰੱਖੀ ਕਿੱਥੇ ਨਹੀਂ, ਮੈਂ ਨਾ ਰਖਾਉਣ ਵਾਲਾ ਸੀ, ਮੈਂ ਬਾਅਦ ਚ ਆਇਆ ਜੀ।
ਅੱਛਾ
ਇੱਥੇ ਪੰਚਾਇਤ ਬੈਠੀ ਸੀ, ਮੈਨੂੰ ਵੀ ਪਤਾ ਨਹੀਂ ਹੈ। ਇਹ ਸਗੋਂ ਖੁਦ ਬੋਡੀ ਨੂੰ ਲੈ ਕੇ ਖੁਦ ਐਂਬੂਲੈਂਸ ਦੇ ਵਿੱਚ ਆਈ ਆ, ਨਾ ਮੈਂ ਰਖਾਉਣ ਵਾਲਿਆਂ ਵਿੱਚ ਨਾ ਮੈਂ ਰੱਖਣ ਵਾਲਿਆਂ ਵਿੱਚ ਸੀ।
ਅੱਛਾ।
ਤੇ ਮੇਰੇ ਘਰ ਦੇ ਵਿੱਚ ਤਾਂ ਬੋਡੀ ਪਹਿਲਾਂ ਆਲਰੇਡੀ ਪਈ ਪਈ ਸੀ। ਜਦੋਂ ਮੈਂ ਆਉਣਾ ਤਾਂ ਮੇਰੀ ਮੈਂ ਇੱਥੇ ਹੀ ਦੇਖੀ, ਪਹਿਲਾਂ ਮੈਂ ਬਾਹਰ ਦੇਖਿਆ ਵੀ ਇੱਥੇ ਤਾਂ ਨਹੀਂ ਬੋਡੀ।
ਜਿਹੜੇ ਰੀਤੀ ਰਿਵਾਜ ਜਿਹੜੇ ਚੱਲਦੇ ਜਦੋਂ ਡੈਥ ਹੋਣ ਤੋਂ ਬਾਅਦ ਹੁੰਦੇ, ਉਹ ਤੁਹਾਡੇ ਇੱਥੋਂ ਹੋਏ ਆ?
ਉਹ ਮੈਂ ਕੀ ਮੈਂ ਕੀਤੇ ਜੀ, ਇੱਥੇ ਘਰੇ ਕੀਤੇ ਜੀ ਸਾਰੀ ਇੱਥੇ ਇੱਥੇ ਸਰਕਾਰ ਦੇ ਵਿੱਚ ਮੈਂ ਨਹਾਈ ਧੋਆਈ ਕਰਾ ਕੇ, ਹਾਂਜੀ, ਸਾਰੀ ਮੈਂ ਤਿਆਰੀ ਕੀਤੀ ਹੈ ਜੀ।
ਆਪਣੇ ਘਰ ਚੋਂ ਕਿਤੇ ਉੱਧਰੋਂ ਕਿਤੇ? ਇਸ ਘਰ ਚ। ਅੱਛਾ,
ਮੈਂ ਆਪਣੇ ਖੁਦ ਹੱਥੋਂ ਆਪਣੇ ਭਰਾ ਨੂੰ ਪੱਗ ਬੰਨ੍ਹ ਕੇ ਮੈਂ ਖੁਦ ਤੋਰਿਆ ਜੀ।
ਬਿਲਕੁਲ। ਤੇ ਬਿਲਕੁਲ ਜੀ, ਤੁਸੀਂ ਅਸੀਂ ਵਰਸ਼ਨ ਤੁਸੀਂ ਸੁਣਿਆ ਕਿ ਫੌਜੀ ਸਾਹਿਬ ਜਾਂ ਇਹ ਪੁਲਿਸ ਦੇ ਵਿੱਚ ਮੁਲਾਜ਼ਮ ਹੈ, ਇਹਨਾਂ ਦੇ ਸਾਰੀ ਗੱਲਬਾਤ ਦੱਸੀ ਹੈ ਕਿ ਜਿਵੇਂ ਉਹਨਾਂ ਨੂੰ ਦਿਖਾਇਆ ਗਿਆ ਉਹ ਨਹੀਂ ਹੈ। ਅੱਜ ਨਾਲੇ ਬੇਟਾ ਵੀ ਸਾਡੇ ਨਾਲ ਹੈ, ਬੇਟੇ ਬੇਟੇ ਨੂੰ ਵੀ ਗੱਲ ਕਰਦੇ ਹਾਂ। ਕਿਆ ਨਾਮ ਤੁਹਾਡਾ?
ਮੇਰਾ ਨਾਮ ਜਸਦੀਪ ਸਿੰਘ ਹੈ ਸਰ।
ਤੁਹਾਡੀ ਮਾਤਾ ਨੇ ਦੋਸ਼ ਲਾਇਆ ਤੁਹਾਡੇ ਚਾਚੇ ਦੇ ਉੱਤੇ, ਕਿ ਸਹੀ ਹੈ ਗਲਤ ਹੈ?
ਹਾਂਜੀ, ਨਹੀਂ, ਇਹ ਗਲਤ ਹੈ ਜੀ, ਸਰਾਸਰ ਗਲਤ ਹੈ। ਇਹ ਇੱਦਾਂ ਦਾ ਕੋਈ ਲੜਾਈ ਝਗੜਾ ਇਹਨਾਂ ਨੇ ਕੁਛ ਨਹੀਂ ਕਰਿਆ ਹੈਗਾ, ਜਮਾਂ ਹੀ ਗਲਤ ਹੈ ਜੀ ਇਹ।
ਤੇ ਚਲੋ ਮੈਂ ਮੰਨਦਾ ਵੀ ਇੱਕ ਪ੍ਰੂਫ ਵੀ ਹੋਣਾ ਜ਼ਰੂਰੀ ਹੈ, ਜੇ ਕਰਿਆ ਤਾਂ ਸਾਨੂੰ ਪ੍ਰੂਫ ਜੇ ਲੱਭ ਜਾਵੇ ਕੋਈ।
ਹਾਂ ਹਾਂ ਹਾਂਜੀ ਹਾਂਜੀ ਕੋਈ ਪ੍ਰੂਫ ਕੋਈ ਕੁਛ ਵੀ ਨਹੀਂ ਹੈਗਾ। ਇਹਨਾਂ ਨੇ ਤਾਂ ਜਮਾਂ ਹੀ, ਮੇਰੇ ਕੋਲ ਵੀਡੀਓ ਬਣੀ ਪਈ ਹੈ, ਦਿਖਾ ਦਿੰਦਾ ਤੁਹਾਨੂੰ। ਜਮਾਂ ਹੀ ਪਿੱਛੇ ਇਹ ਇਹ ਹੈ ਵੀ ਨਹੀਂ ਹੈਗਾ, ਹੱਥ ਵੀ ਨਹੀਂ ਹੈਗਾ ਇਹ, ਜਮਾਂ ਹੀ ਆ ਗੇਟ ਨਹੀਂ ਹੈਗਾ ਜਿਹੜਾ, ਗੇਟ ਦੇ ਵੀ ਪਿੱਛੇ ਵਾਲੇ ਪਾਸੇ ਹੈ। ਅੱਗੇ ਅਸੀਂ ਉਹ ਸੀਗੇ, ਬਸ ਮੈਂ ਛਡਾ ਰਿਹਾ ਸੀਗਾ।
ਤੁਸੀਂ ਦੱਸ ਸੀ ਫਿਰ ਪ੍ਰਤਾ ਪਤਾਲਪੁਰੀ ਵੀ ਉੱਥੇ ਵੀ ਕੋਈ ਹੋਈ ਝਗੜਾ ਕੋਈ ਪਤਾਲਪੁਰੀ ਸਾਹਿਬ?
ਹਾਂਜੀ ਹਾਂਜੀ।
ਉੱਥੇ ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ ਵੀ ਹੋਇਆ ਜੀ, ਉੱਥੇ ਮੇਰੇ ਕੋਲ ਫੁੱਲ ਸੀਗੇ, ਫੁੱਲਾਂ ਦੇ ਨਾਲ ਬੇਅਦਬੀ ਕਰੀ ਇਹਨਾਂ ਨੇ ਵੀ, ਧੱਕਾਸ਼ਾਹੀ ਕਰੀ ਆ, ਭੂਰ ਝੂਰ ਕਰਤੇ ਉਹਨਾਂ ਨੇ ਵੀ, ਫੁੱਲ ਵੀ ਚੱਜ ਨਾਲ ਪਾਉਣ ਨਹੀਂ ਦਿੱਤੇ ਹੈਗੇ।
ਨਹੀਂ, ਤੁਹਾਡਾ ਭਰਾ ਵੀ ਛੋਟਾ ਹੈਗਾ, ਤੁਸੀਂ ਦੋਨੇ ਇਕੱਠੇ ਹੋ ਕੇ ਵੀ।
ਹਾਂਜੀ ਹਾਂਜੀ, ਇਕੱਠੇ ਹੋ ਕੇ ਪਾ ਸਕਦੇ ਸੀਗੇ, ਪਰ ਜਿਹੜੀਆਂ ਇਹ ਤੀਵੀਆਂ ਨੇ ਕਿਹਾ ਨਾ ਵੀ ਅਸੀਂ ਵੀ ਤੂੰ ਨਾ ਤੂੰ ਤੂੰ ਮਾਂ ਏ ਉਹਨਾਂ ਦੀ, ਅੱਗੇ ਜਾ ਤੂੰ ਵੀ ਹੱਥ ਲਾ ਉਹਨਾਂ ਦੇ, ਇਹ ਨਹੀਂ ਸੀਗਾ ਹੋਣਾ ਚਾਹੀਦਾ ਉੱਥੇ।
ਅੱਛਾ, ਚਲੋ ਦੋ ਭਰਾ ਪਾ ਸਕਦੇ ਸੀ।
ਇਹ ਸਾਡੇ ਸਾਡੇ ਨਾ ਮਗਰ ਗੱਡੀ ਵੀ ਲਾਈ ਹੈ ਇਹਨਾਂ ਨੇ ਵੀ, ਗੱਡੀ ਵੀ ਲਾਈ ਹੈ ਵੀ ਹਾਂ ਵੀ ਅਸੀਂ ਵੀ ਜਾਊਂਗੇ। ਪਰ ਜਦ ਅਸੀਂ ਮਤਲਬ ਰਸਮ ਹੁੰਦੀ ਹੈ ਉੱਥੇ ਵੀ ਚਾਹ ਚਾਹ ਦਿੰਦੇ ਹੁੰਦੇ ਆ ਵੀ ਚਾਹ ਪਿਲਾਉਂਦੇ ਹੁੰਦੇ ਆ, ਜਦ ਉੱਥੇ ਲਾਈ ਫਿਰ ਜਦ ਸਾਨੂੰ ਪਤਾ ਲੱਗਿਆ ਵੀ ਇਹ ਵੀ ਪਿੱਛੇ ਹੀ ਆ ਸਾਡੇ।
ਬਿਲਕੁਲ, thank you, ਧੰਨਵਾਦ। ਅੱਛਾ ਮਾਤਾ ਜੀ, ਮਾਤਾ ਜੀ ਤੁਸੀਂ ਦੱਸੋ ਵੀ ਤੁਹਾਡੇ ਪਰਿਵਾਰ ਦੇ ਵਿੱਚ ਇੰਨੀ ਵੱਡਾ ਵਿਵਾਦ ਛਿੜਿਆ ਸੀਗਾ, ਕਿਆ ਦੋਸ਼ ਕਿਹਦਾ ਇਹਦੇ 'ਚ?
ਦੋਸ਼ ਤਾਂ ਇਹਦਾ ਹੀ ਹੈ ਜੀ, ਬੜੀ ਦਾ। ਬੜੀ ਮੈਨੂੰ ਵੀ ਕੁੱਟਣ ਆ ਗਈ ਤੀ ਜੀ ਇਹ, ਪਰ ਇਹਦਾ
ਬੜੀ ਬਹੂ ਦਾ। ਅੱਛਾ,
ਉਹ ਵੀਡੀਓ ਬਣੀਆਂ ਵੀਆਂ ਸਾਡੇ।
ਪਾਪਾ, ਇਹਦਾ ਦਾਦਾ ਬਹੁਤ ਜਾਣੀ ਛਡਾਉਂਦਾ ਉੱਥੇ ਮੋਗਰੀ ਚੱਕ ਕੇ।
ਹੁਣ ਜਿ- ਜਿਹੜਾ ਪੁੱਤ ਤੁਹਾਡਾ ਜਿਹਦੀ ਮੌਤ ਹੋਈ ਹੈ, ਉਹ ਉਹਦੇ ਨਾਲ ਤੁਹਾਡਾ ਕੋਈ ਉਹ ਨਹੀਂ ਹੈਗਾ?
ਹਾਂ। ਨਾ, ਉਹ ਇਹ ਰੋਟੀ ਮੈਂ ਪਕਾ ਕੇ ਦਿੰਦੀ ਸੀ ਇਹਨਾਂ ਨੂੰ। ਹਾਂ, ਇਹਦੀ ਮਾਂ ਤਾਂ ਰੋਟੀ ਵੀ ਨਹੀਂ ਸੀ ਦਿੰਦੀ ਇਹਨਾਂ ਨੂੰ। ਇਹ ਨੌ ਵਜੇ ਤੇ ਦੇਖ ਲਓ, ਪੁੱਛ ਲਓ, ਨੌ ਵਜੇ ਤੇ ਬੈਠਾ ਰਹਿੰਦਾ ਤਾਂ ਉੱਧਰ।
ਅੱਛਾ
ਫਿਰ ਮੇਰੇ ਕੋਲ ਆਉਣੇ ਇਹਨੇ, ਮੈਂ ਪੁੱਛਣਾ ਵੀ ਰੋਟੀ ਖਾ ਲਈ?
ਅੱਛਾ।
ਕਹਿੰਦਾ ਨਹੀਂ ਬੀਬੀ, ਮੈਂ ਨਹੀਂ ਖਾਧੀ ਹੈਗੀ। ਮੈਂ ਪਕਾ ਕੇ ਫਿਰ ਰੋਟੀ ਦੇਣੀ ਇਹਦੀ।
ਜਦੋਂ ਕੋਈ ਲੜਾਈ ਝਗੜਾ ਕੋਈ ਹੋਇਆ ਕਿਤੇ ਤਾਂ ਤੁਸੀਂ ਤੁਹਾਡਾ ਬੇਟਾ ਤੇ ਇਲਜ਼ਾਮ ਲਾ ਰਹੇ ਹੋ ਤੁਸੀਂ, ਤੁਹਾਨੂੰ ਪਤਾ ਵੀ ਤੁਹਾਡੇ ਸਾਹਮਣੇ ਉਹਨੇ ਵਾਲ ਪੱਟੇ ਉਹਦੇ ਭਰਜਾਈ ਦੇ ਆਪਣੀ ਦੇ?
ਕਿਹਨੇ ਜੀ? ਨਹੀਂ ਜੀ, ਆਹ ਦੇਖ ਮਹਾਰਾਜ ਮਹਾਰਾਜ।
ਅੱਛਾ, ਤੁਸੀਂ ਥੇ ਉੱਥੇ ਲੜਾਈ ਲੜਾਈ 'ਚ ਤੁਸੀਂ ਥੇ ਜਦੋਂ ਲੜਾਈ ਹੋਈ?
ਹਾਂ ਜੀ ਹਾਂ, ਮੈਂ ਉਰੀ ਤੀ ਜੀ। ਹਾਂ ਜੀ, ਉਰੀ ਤੀ, ਕੋਈ ਬਾਲ ਨਹੀਂ ਪੱਟੇ।
ਅੱਛਾ, ਯਾਨੀ ਕਿ ਇਹਨਾਂ ਨੇ ਕੋਈ ਨਹੀਂ ਕਰਿਆ ਹੈ।
ਨਾ ਜੀ ਨਾ ਜੀ, ਕਸਮ ਮਹਾਰਾਜ ਦੀ, ਇਹਦੇ ਉੱਪਰ ਨੂੰ ਕੁਛ ਨਹੀਂ ਹੈਗਾ। ਹਾਂ ਹਾਂ।
ਬਿਲਕੁਲ ਬਿਲਕੁਲ ਜੀ, ਇਹ ਸਾਰੀ ਗੱਲਬਾਤ ਅਸੀਂ ਤੁਸੀਂ ਸੁਣੀ ਹੈ ਤੇ ਮੈਂ ਸਿਸਟਰ ਜੀ ਨੂੰ ਵੀ ਚਾਹਾਂਗਾ ਕਿ ਤੁਹਾਡੇ ਨਾਲ ਵੀ ਥੋੜ੍ਹਾ ਜਿਹਾ ਵੀ ਆਪਾਂ ਗੱਲ ਕਰੀਏ, ਕਿਉਂਕਿ ਅ, ਅਕਸਰ ਇੱਕ ਪੁਰਾਣੀ ਕਹਾਵਤ ਬਣੀ ਹੋਈ ਹੈ ਵੀ ਘਰ ਪੱਟਣ ਵਾਲੀਆਂ ਜੀ ਲੜ ਉਹ ਹੁੰਦੀਆਂ, ਭੂਆ ਘਰ ਪੱਟਦੀਆਂ ਜਾਂ ਇੱਦਾਂ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਕਿਆ ਵੀ ਇਹਨਾਂ ਨੇ ਤੁਹਾਡੇ ਕੁੱਟਮਾਰ ਕਰੀ ਹੈ?
ਦੇਖ ਨਹੀਂ ਜੀ, ਅਸੀਂ ਕੁੱਟਮਾਰ ਕਰੀ ਜ਼ਰੂਰ ਹੈ ਅਤੇ ਸਾਡਾ ਭਰਾ ਗੁਜ਼ਰਿਆ ਹੈ, ਸਾਡਾ ਖੂਨ ਭਰਿਆ ਮੂੰਹ ਸੀਗਾ ਅਤੇ ਅਸੀਂ ਆਪਣੇ ਭਰਾ ਦੇ ਬਚਾਉਣੇ ਵਾਸਤੇ ਖੜ੍ਹੀਆਂ ਸੀਗੀਆਂ ਦੁਵੱਲੇ, ਅਤੇ ਉਹਨਾਂ ਨੇ ਜਦ ਅਸੀਂ ਜਿਹੜੀ ਦਾ ਕੇਸ ਚੱਲਦਾ ਸਾਡਾ, ਅਸੀਂ ਉਹਨੂੰ ਕਿਹਾ ਵੀ ਇਹਨੂੰ
ਕੁੱਟਮਾਰ ਤੁਸੀਂ ਆਪਣੇ ਭਰਜਾਈ ਦੀ ਕਰੀ ਹੈ ਜਾਂ ਜਿਹੜੀ ਵੱਡੀ ਭਰਜਾਈ ਦੀ ਕਰੀ ਹੈ?
ਵੱਡੀ ਦੀ ਕਰੀ, ਵੱਡੀ ਦੀ ਕਰੀ ਅਤੇ ਵੱਡੀ ਛੁੱਟ ਗਈ, ਅਸੀਂ ਫੜੀ ਉਹ ਹੈ, ਫਿਰ ਉਹ ਮੂਹਰੇ ਆਉਂਦੀ ਤੀ ਬਚਾਉਂਦੀ ਉਹਨੂੰ।
ਤੁਸੀਂ ਕੀ ਚਾਹੁੰਦੇ ਸੀ ਵੀ ਸਾਡੇ ਘਰ ਦੇ ਵਿੱਚ ਨਾ ਵੜੇ?
ਹਾਂਜੀ, ਅਸੀਂ ਆਖਿਆ ਵੀ ਉਹਨੂੰ ਨਹੀਂ ਲੈ ਕੇ ਆਉਣਾ, ਤੂੰ ਇਕੱਲੀ ਆ ਜਾ।
ਹੂੰ।
ਅਤੇ ਆਪਣੇ ਉਹਦੇ ਪਾਪਾ ਪਾਠ ਖਿਲਾ ਕੇ ਗਏ ਆ ਅਤੇ ਉਹਦਾ ਭਰਾ ਪਾਠ ਖਿਲਾ ਕੇ ਗਿਆ। ਛੋਟੀ ਭੈਣ ਨਾਲ ਤੀ, ਅਸੀਂ ਤਾਂ ਫੁੱਲ ਪਾਉਣ ਚਲੇ ਗਏ। ਅਸੀਂ ਕਿਹਾ ਵੀ ਜਿਹੜਾ ਆਉਂਦਾ ਆ ਜਾਣ ਤਾਂ ਕੋਈ ਗੱਲ ਨਹੀਂ, ਪਰ ਜਦ ਸ਼ਾਮ ਨੂੰ ਅਸੀਂ ਫੁੱਲ ਪਾ ਕੇ ਆਏ ਆ ਨਾ, ਅਤੇ ਉੱਥੇ ਵੀ ਇਹਨਾਂ ਨੇ ਬਹੁਤ ਬਕਵਾਸ ਕਰਿਆ। ਕਹਿੰਦੇ ਵੀ ਤੂੰ ਚੱਲ, ਆਪਣੀ ਭੈਣ ਨੂੰ ਕਹੇ ਉਹ ਬੜੀ ਸਾਡੇ ਵਾਲੀ ਜਿਹੜੀ ਆ, ਜਿਹੜੀ ਦਾ ਕੇਸ ਚੱਲਦਾ, ਉਹ ਕਹਿੰਦੀ ਵੀ ਮੈਂ ਤਾਂ ਰੇਨੂ ਤੂੰ ਚੱਲ ਅੱਗੇ, ਮੈਂ ਆਪਣੇ ਭਰਾ ਦੇ ਨਾਲ ਲੱਗੀ। ਕਹਿੰਦੀ ਇਹ ਕਿਹੜੇ ਘਰ ਵਾਲੀ ਹੈ ਉਹਦੀ। ਹਾਂਜੀ, ਮੈਨੂੰ ਕਹਿੰਦੀ ਵੀ ਗੈਲ ਜਾਂ।
ਇਹਨੂੰ ਕਹਿੰਦੀ ਜੀ ਵੀ ਇਹ ਤੇਰੀ ਕਿਹੜੇ ਘਰ ਵਾਲੀ ਆ, ਤੂੰ ਕਹਿੰਦੀ ਫੁੱਲ ਉਹ ਪਾਊਗਾ, ਤੂੰ ਰਹਿਣ ਦੇ, ਇਹ ਤੋਂ ਫੁੱਲ ਫੁੱਲ ਖੋ।
ਹਾਂਜੀ।
ਬੱਚਿਆਂ 'ਚ ਵੀ ਜਾਣੀ ਕਿ
ਹਾਂਜੀ, ਬੱਚਿਆਂ 'ਚ ਵੀ ਦਰਾਰ ਪਾ ਦਿੱਤੀ।
ਬੱਚਿਆਂ 'ਚ ਵੀ ਪਾੜ ਪਤਾ ਇਹ ਚੀਜ਼ ਆ ਉੱਥੇ ਫਿਰ ਸਾਂਝੇ ਤੌਰ ਹੱਥ ਲਾ ਕੇ ਜੀ ਫੁੱਲ ਪਾ
ਚਲੋ ਵੈਸੇ ਤਾਂ ਸਾ- ਸਾਂਝੇ ਤੌਰ ਤੇ ਦੋਨੇ ਭਰਾ,
ਹਾਂਜੀ ਹਾਂਜੀ ਹਾਂਜੀ।
ਦੋ, ਹੈ ਤਾਂ ਉਹ ਉਹ ਮਿੱਟੀ ਹੈ ਜੀ, ਪਰ ਆਪਾਂ ਇੱਕ
ਚਲੋ ਕੁਛ ਨਹੀਂ ਹੈ, ਮਿੱਟੀ ਹੈ,
ਮਿੱਟੀ ਰੁਲੀ ਆ, ਉਹਨਾਂ ਦੇ ਫੁੱਲ ਰੁਲੇ ਆ।
ਉਹਨਾਂ ਨੂੰ ਬੇਅਦਬੀ ਨਾ ਨਾ ਕਰੀਏ ਜੀ ਆਪਾਂ।
ਹਾਂਜੀ, ਬੇਅਦਬੀ ਹੋਈ ਹੈ ਬਹੁਤ
ਮਿੱਟੀ ਪਲੀਤ ਹੋਈ ਹੈ।
ਹਾਂਜੀ, ਮਿੱਟੀ ਉਹ ਬਿਲਕੁਲ ਹੀ ਭੂਰ ਝੂਰ ਹੋ ਗਏ ਜੀ, ਉਹ ਫਿਰ ਇਹਨੇ ਝੋਲੀ ਝਾੜੀ ਹੈ ਜੀ।
ਜ਼ਿਆਦਾ। ਹਾਂਜੀ।
ਫਿਰ
ਅਸੀਂ ਆਪਣੇ ਭਰਾ ਦੀ ਮਦਦ ਵਾਸਤੇ ਕਰਿਆ ਜੋ ਵੀ ਹੋਇਆ ਸਾਡੇ ਕੋਲ, ਸਾਡਾ ਗੁੱਸਾ ਚੜਿਆ ਹੋਇਆ ਸੀਗਾ ਸਾਨੂੰ।
ਸਗੋਂ ਜਿਹੜੀ ਇਹ ਸੁਖਵਿੰਦਰ ਸੁਖਵਿੰਦਰ ਕੌਰ ਹੈ ਨਾ ਜਿਹੜੀ, ਇਹ ਪਿੱਛੇ ਤੇ ਉਹਨੂੰ ਕਹਿੰਦੀ ਆ, ਕਹਿੰਦੀ ਵੀ ਤੇਰੇ ਵਾਸਤੇ ਤਾਂ ਕਹਿੰਦੀ ਇਹ ਸਤਨਾਮ ਕਹਿੰਦੀ ਦਸ ਸਾਲ ਪ- ਪਹਿਲਾਂ ਹੀ ਮਰ ਗਿਆ ਸੀ, ਅੱਜ ਤੱਕ ਕਹਿੰਦੀ ਦੁਨੀਆ ਦੁਨੀਆ ਵਾਸਤੇ ਅੱਜ ਮਰਿਆ ਕਹਿੰਦੀ ਇਹ।
ਪਹਿਲਾਂ ਹੀ ਮਰ ਗਿਆ ਤਾਂ ਅੱਜ ਦੁਨੀਆ ਵਾਸਤੇ ਅੱਜ ਮਰਿਆ ਕਹਿੰਦੀ।
ਉਸ ਸੀੜੀਆਂ ਦੇ ਉੱਤੇ ਇਹ ਗੱਲ ਕਹੀ ਇਹਨੇ, ਫਿਰ ਕਿਹਾ ਵੀ ਇਹ ਸਾਡੇ ਘਰ ਨਾ ਆਵੇ, ਭਰਾ ਤਾਂ ਸਾਡਾ ਮਰਿਆ।
ਫਿਰ ਸਾਡੇ ਉੱਤੇ ਦੇ ਖੂਨ ਭਰੇ ਮੂੰਹ ਸੀਗੇ, ਸਾਡਾ ਨਹੀਂ ਬਰਦਾਸ਼ਤ ਹੋਇਆ। ਸਾਡਾ ਭਰਾ ਮਰਿਆ, ਉਸ ਕਰਕੇ ਹੋਇਆ ਇਹ।
ਬਿਲਕੁਲ ਜੀ, ਤੇ ਮੈਂ ਬਿਲਕੁਲ ਜੀ, ਅਸੀਂ ਅਖੀਰ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ। ਅਸੀਂ ਦੋਨਾਂ ਪੱਖਾਂ ਨੂੰ ਸੁਣਿਆ, ਦੋਨਾਂ ਪੱਖਾਂ ਦੀ ਗੱਲਬਾਤ ਸੁਣੀ ਹੈ, ਜਿਹਦੇ ਵਿੱਚ ਇੱਕੋ ਹੀ ਗੱਲਬਾਤ ਪਤਾ ਹੀ ਹੈ, ਜਿੱਥੇ ਕਿ ਤਲਾਕ ਦਾ ਕੇਸ ਚੱਲਦਾ ਸੀ ਇਹਨਾਂ ਦੀ ਵੱ- ਇਹਨਾਂ ਦੀ ਬ- ਘਰਵਾਲੀ ਦਾ, ਉਹਨਾਂ ਦੇ ਕਰਕੇ ਸਾਰਾ ਵਿਵਾਦ ਸੀਗਾ, ਹੋਰ ਕੋਈ ਵਿਵਾਦ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਜਿਹੜੀ ਅਮ, ਅਹ, ਕਿਆ ਨਾਮ ਹੈ ਜਿਹੜੀ ਅਹ, ਇਹਨਾਂ ਦੀ ਜਿਹੜੀ ਤੁਹਾਡੀ ਭਰਜਾਈ ਛੋਟੀ
ਹਾਂਜੀ।
ਉਹ ਸੰਦੀਪ ਕੌਰ ਹੈ ਜੀ।
ਸੰਦੀਪ ਕੌਰ, ਅਹ, ਕਦੇ ਵੀ ਆਵੇ, ਜਦ ਮਰਜ਼ੀ ਆਵੇ, ਰਾਤ ਨੂੰ ਆਵੇ, ਦਿਨ ਨੂੰ ਆਵੇ, ਵੀ ਉਹਨਾਂ ਨਾਲ ਉਹਨਾਂ ਦੀ ਕੋਈ ਲੜਾਈ ਨਹੀਂ ਹੈ।
ਸੰਦੀਪ ਕੌਰ।
ਧੰਨਵਾਦ।
ਹਾਂਜੀ।
ਸੰਦੀਪ ਕੌਰ, ਪਿੰਡ ਠਾਉਣਾ, ਠਾਉਣੇ ਦੀ ਰਹਿਣ ਵਾਲੀ ਆ। ਮੇਰਾ ਦੋ ਹਜ਼ਾਰ ਛੇ ਦੇ ਵਿੱਚ ਸਤਨਾਮ ਸਿੰਘ ਨਾਲ ਵਿਆਹ ਹੋਇਆ।
ਇਸ ਦੌਰਾਨ ਸਾਡੇ ਦੋ ਬੱਚੇ ਹੋਏ। ਇੱਕ ਬੜਾ ਬੇਟਾ ਮੇਰਾ ਉੱਨੀ ਸਾਲ ਦਾ ਹੈ ਤੇ ਛੋਟਾ ਬੇਟਾ ਮੇਰਾ ਚੌ ਚੌਦਾਂ ਸਾਲ ਦਾ ਹੈ। ਅਸੀਂ ਰਾਜੀ ਖੁਸ਼ੀ ਆਪਣੇ ਘਰ ਵਿੱਚ ਅਲੱਗ ਰਹਿ ਰਹੇ ਸੀ ਅੱਠ ਸਾਲ ਤੋਂ। ਮੇਰੇ ਸੱਸ, ਮੇਰੀਆਂ ਨਣਦਾਂ ਮੇਰੇ ਨਾਲ ਅੱਤਿਆਚਾਰ ਸ਼ੁਰੂ ਤੋਂ ਹੀ ਕਰਦੀਆਂ ਆ ਰਹੀਆਂ ਨੇ।